ਚੂੰ ਕਾਰ ਅਜਾ ਹਮ ਹੀਲ ਤੇ ਦਰ ਗੁਜਸਤ, ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਇਹ ਸ਼ਬਦ ਪੰਜਾਬ ਦੀ ਵਿਰਾਸਤ ਦੇ ਵਿੱਚ, ਸਿੱਖ ਧਰਮ ਦੇ ਵਿੱਚ, ਸਮੁੱਚੇ ਉਹਨਾਂ ਲੋਕਾਂ ਦੇ ਵਿੱਚ ਜਿਹੜੇ ਆਪਣੇ ਅਕੀਦੇ ਨੂੰ ਸਮਰਪਿਤ ਹੈ, ਅਕਸਰ ਪ੍ਰਚਲਿਤ ਰਹਿੰਦੇ ਹੈ। ਪੰਜਾਬ ਦੀ ਵਿਰਾਸਤ ਫਰੋ ਫਰੋਲਦੇ ਆ ਇਹ ਸ਼ਬਦ। ਪੰਜਾਬ ਦੇ ਜਦੋਂ ਅਸੀਂ ਗੱਲ ਕਰਦੇ ਹਾਂ, ਛੇ ਰੁੱਤਾਂ ਦਾ ਪੰਜਾਬ ਦੇ ਵਿੱਚ ਰੁੱਤਾਂ ਦੀ ਤਬਦੀਲੀ ਹੁੰਦੀ ਹੈ। ਛੇ ਰੁੱਤਾਂ ਨੇ। ਬਸੰਤ ਆਉਂਦੀ ਹੈ, ਜਦੋਂ ਸਰਦੀ ਦਾ ਅਤੀ ਕੜਾਪਾ, ਜਦੋਂ ਕੜਕਦੀ ਸਰਦੀ ਅਸੀਂ ਪਿੰਡਿਆਂ ਤੇ ਝੱਲਦੇ ਹਾਂ, ਇਸ ਬਾਅਦ ਬਸੰਤ ਆਉਂਦੀ ਹੈ। ਬਸੰਤ ਤੋਂ ਬਾਅਦ ਅਗਲੀ ਰੁੱਤ ਜਿਹਨੂੰ ਅਸੀਂ ਹਾੜੀ ਦੀ ਰੁੱਤ ਕਹਿੰਦੇ ਹਾਂ, ਵਾਢੀ ਦੀ ਰੁੱਤ ਕਹਿੰਦੇ ਹਾਂ, ਗਰਮੀਆਂ ਦੀ ਰੁੱਤ ਆਉਂਦੀ ਹੈ। ਜਦੋਂ ਕਿਸਾਨਾਂ ਦੀਆਂ ਫਸਲਾਂ ਪੱਕਦੀਆਂ ਨੇ ਤੇ ਕਿਸਾਨ ਆਪਣੇ ਸਮਾਹੀ ਮਿਹਨਤ ਦਾ ਮੁੱਲ ਖੇਤਾਂ ਦੇ ਵਿੱਚੋਂ ਇਕੱਠਾ ਕਰਨ ਵਾਸਤੇ ਤੁਰਦਾ ਤਾਂ ਵਿਸਾਖ ਦਾ ਮਹੀਨਾ ਆਉਂਦਾ, ਕਿਉਂਕਿ ਚੇਤ ਦੇ ਵਿੱਚ ਜਦੋਂ ਨਵਾਂ ਸਾਲ ਚੜ੍ਹਦਾ, ਅਗਲਾ ਮਹੀਨਾ ਵਿਸਾਖ ਦਾ ਆਉਂਦਾ ਤੇ ਵਿਸਾਖ ਦੇ ਵਿੱਚ ਇੱਕ ਪਵਿੱਤਰ ਤਿਉਹਾਰ ਵਿਸਾਖੀ ਆਉਂਦਾ, ਜੋ ਕਿ ਭਾਵੇਂ ਸਾਡੇ ਸੱਭਿਆਚਾਰ ਦੇ ਤੌਰ ਤੇ, ਭਾਵੇਂ ਸਾਡੇ ਪੰਜਾਬ ਦੀ ਵਿਰਾਸਤ ਤੌਰ ਤੇ, ਲੋਕਧਾਰਾ ਦੇ ਰੂਪ ਦੇ ਵਿੱਚ ਵੇਖੀਏ, ਪਰ ਪੰਜਾਬ ਦੇ ਵਿੱਚ ਇਸ ਦੀ ਮਾਨਤਾ khalsa panth ਦੀ ਸਾਜਨਾ ਦੇ ਨਾਲ ਸੰਬੰਧਿਤ ਹੈ। ਜਦੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸੋਲਾਂ ਸੌ ਨੜਿਨਵੇਂ ਨੂੰ ਤੇਰਾਂ ਅਪ੍ਰੈਲ ਨੂੰ, ਭਾਵੇਂ ਕਿ ਇਸ ਤਰੀਕਾਂ ਦੇ ਵਿੱਚ ਵੱਖ-ਵੱਖ ਵਿਚਾਰ ਵੀ ਨੇ, ਅਜੇ ਤੱਕ ਇਹ ਵਿਸ਼ਾ ਖੋਜ ਦਾ ਵਿਸ਼ਾ ਹੈ, ਪਰ ਇਸ ਦਿਨ ਦੇ ਵਿੱਚ khalsa panth ਦੀ ਸਾਜਨਾ ਕੀਤੀ, ਕਿਉਂਕਿ ਇਸ ਤੋਂ ਪਹਿਲਾਂ ਜਦੋਂ ਪੰਜਵੇਂ ਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕੀਤਾ ਜਾਂਦਾ ਹੈ, ਕਿਉਂਕਿ ਉਹਨਾਂ ਨੇ ਗੁਰਬਾਣੀ ਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਕਰਕੇ ਮੌਕੇ ਦੀ ਹਕੂਮਤ ਨੂੰ ਇਹ ਗੱਲ ਪ੍ਰਵਾਨ ਨਾ ਹੋਈ ਕਿ ਸਾਡੇ ਸੋਹਲੇ ਗਾਉਣ ਦੀ ਥਾਂ ਤੇ ਵੱਖ-ਵੱਖ ਧਰਮਾਂ ਦੇ ਵਿਅਕਤੀਆਂ ਦੀ, ਜਿਨ੍ਹਾਂ ਨੂੰ ਅਸੀਂ ਗੁਰੂ ਸਾਹਿਬਾਨ, ਜਿਨ੍ਹਾਂ ਨੂੰ ਅਸੀਂ ਭਗਤ ਸਾਹਿਬਾਨ ਆਖਦੇ ਹਾਂ, ਉਹਨਾਂ ਦੀ ਬਾਣੀ ਸ਼ਾਮਲ ਕੀਤੀ ਹੈ। ਉਸ ਮੌਕੇ ਤੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸੁਪੁੱਤਰ ਸ੍ਰੀ ਗੁਰੂ ਹਰਗੋਬਿੰਦ ਜੀ ਵਾਸਤੇ ਜੋ ਰਿਸ਼ਤਾ ਲੈ ਕੇ ਆਂਦਾ ਸੀ, ਮੁਗਲ ਹਕੂਮਤ ਵੱਲੋਂ ਭੇਜਿਆ ਗਿਆ, ਉਸ ਨੂੰ ਜਦੋਂ ਨਾ ਪ੍ਰਵਾਨ ਕਰਤਾ, ਅਪਰਵਾਨ ਕਰਤਾ, ਤਾਂ ਗਿਆਰਾਂ ਸਾਲ ਦੀ ਉਮਰ ਗੁਰੂ ਹਰਗੋਬਿੰਦ ਸਾਹਿਬ ਦੀ ਬਣਦੀ ਹੈ ਜਦੋਂ ਗੁਰੂ ਅਰਜਨ ਦੇਵ ਜੀ ਸ਼ਹੀਦੀ ਹੁੰਦੀ ਹੈ। ਭਾਵੇਂ ਕਿ ਗੁਰੂ ਅਰਜਨ ਦੇਵ ਜੀ ਯੁੱਧ ਦੇ ਧਨੀ ਸੀ, ਤਲਵਾਰ ਦੇ ਧਨੀ ਸੀ, ਭਾਵੇਂ ਕਿ ਉਹ ਸਾਰੀ ਜੰਗ ਲੜਨ ਦੇ ਜਿਹੜਾ ਮਾਹਰ ਸੀ, ਪਰੰਤੂ ਉਹਨਾਂ ਨੇ ਪਹਿਲ ਰੂਪ ਦੇ ਵਿੱਚ ਇਹ ਗੱਲ ਦੱਸੀ ਕਿ ਅਸੀਂ ਜ਼ਬਰ ਦਾ ਮੁਕਾਬਲਾ ਸਬਰ ਦੇ ਨਾਲ ਕਰਕੇ ਵੇਖੀਏ, ਕਿ ਸਾਡੇ ਤੇ ਇਸ ਗੱਲ ਦਾ ਇਲਜ਼ਾਮ ਨਾ ਆਵੇ ਕਿ ਹਿੰਸਾ ਦਾ ਜਵਾਬ ਹਿੰਸਾ ਰੂਪ ਦੇ ਵਿੱਚ ਦਿੱਤਾ ਗਿਆ, ਅਸੀਂ ਅਹਿੰਸਾ ਨਾਲ ਜਵਾਬ ਦੇ ਕੇ ਵੇਖੀਏ। ਤਾਂ ਜਦੋਂ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਹੁੰਦੀ ਹੈ ਗਿਆਰਾਂ ਸਾਲ ਦੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਜੀ ਪਾਤਸ਼ਾਹ ਨੇ, ਤਾਂ ਉਹਨਾਂ ਨੇ ਫਿਰ ਇੱਕ ਨਹੀਂ ਦੋ ਤਲਵਾਰਾਂ ਚੁੱਕੀਆਂ ਨੇ।
ਇੱਕ ਜਿਹੜਾ ਮੀਰੀ ਦੀ, ਦੂਜੀ ਪੀਰੀ ਦੀ। ਦੋਨੇ ਤਲਵਾਰਾਂ ਚੁੱਕ ਕੇ ਉਹਨਾਂ ਨੇ ਫਿਰ ਜ਼ੁਲਮ ਨੂੰ, ਉਸ ਮੌਕੇ ਦੇ ਜਾਬਰਾਂ ਨੂੰ ਵੰਗਾਰਿਆ ਤੇ ਉਸ ਪੀੜ੍ਹੀ ਨੂੰ ਅੱਗੇ ਚੱਲਦਾ ਰੱਖਦੇ ਉਹਨਾਂ ਦੇ ਸਾਰੇ ਬੇਟਿਆਂ ਦੇ ਵਿੱਚੋਂ, ਜਿਹਦੇ ਵਿੱਚੋਂ ਬਾਬਾ ਗੁਰਦਿੱਤਾ ਜੀ, ਅਨੀ ਰਾਏ, ਬਾਬਾ ਅਟੱਲ ਜੀ ਤੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਫੇਰ ਉਹੀ ਰਸਤਾ ਅਪਣਾਇਆ ਕਿ ਜਦੋਂ ਜ਼ੁਲਮ ਹੋ ਰਿਹਾ ਸੀ, ਜਦੋਂ ਜ਼ਬਰ ਹੋ ਰਿਹਾ ਸੀ, ਕਸ਼ਮੀਰ ਦੇ ਪੰਡਤ ਜਦੋਂ ਆਪਣੇ ਉਸ ਸ਼ਾਸਕ ਤੋਂ ਦੁਖੀ ਹੋ ਕੇ ਜਿਹੜਾ ਔਰੰਗਜ਼ੇਬ ਦੇ ਹੁਕਮਾਂ ਦੇ ਅਨੁਸਾਰ ਕਸ਼ਮੀਰ ਦੇ ਪੰਡਤਾਂ ਤੇ ਜ਼ਬਰ ਕਰ ਰਿਹਾ ਸੀ, ਤਾਂ ਉਹਨਾਂ ਨੇ ਜਦੋਂ ਆ ਕੇ ਫਰਿਆਦ ਕੀਤੀ ਕਿਰਪਾ ਲਾ ਪੰਡਤ ਕਿਰਪਾ ਸਾਗਰ ਦੀ ਕਿਰਪਾ ਦੀ ਅਗਵਾਈ ਦੇ ਵਿੱਚ, ਤਾਂ ਉਸ ਮੌਕੇ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕੋਲ ਬੈਠੇ ਹੈ। ਪਹਿਲੀ ਗੱਲ ਤੇ ਇਹ ਕਿ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਪਿਛਲੇ ਸਮਿਆਂ ਦੇ ਵਿੱਚ ਜੇ ਆਪਾਂ ਇਤਿਹਾਸ ਵੱਲ ਜਾਈਏ, ਜਦੋਂ ਸ਼ਾਦੀ ਹੁੰਦੀ ਹੈ, ਬੱਤੀ ਸਾਲਾਂ ਬਾਅਦ ਉਹਨਾਂ ਨੂੰ ਪੁੱਤਰ ਦੀ ਦਾਤ ਨਸੀਬ ਹੁੰਦੀ ਹੈ। ਬੱਤੀ ਸਾਲ ਉਹਨਾਂ ਦੀ ਸ਼ਾਦੀ ਨੂੰ ਹੋ ਚੁੱਕੇ, ਉਹ ਲਗਾਤਾਰ ਭਗਤੀ ਦੇ ਵਿੱਚ ਲੀਨ ਨੇ, ਲਗਾਤਾਰ ਪ੍ਰਚਾਰ ਦੇ ਵਿੱਚ ਲੀਨ ਨੇ। ਤਾਂ ਸੋਲਾਂ ਸੌ ਚੌਂਹਠ ਦੇ ਵਿੱਚ ਆ ਕੇ ਉਹਨਾਂ ਨੂੰ ਗੁਰਗੱਦੀ ਪ੍ਰਾਪਤ ਹੁੰਦੀ ਹੈ ਤੇ ਬੱਤੀ ਸਾਲਾਂ ਦੇ ਬਾਅਦ ਸੋਲਾਂ ਸੌ ਛਿਆਹਠ ਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਦਿਨ ਜਨਮ ਹੁੰਦਾ ਹੈ। ਕਿਉਂਕਿ ਜਦੋਂ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੁੰਦਾ ਤੇ ਪੰਜ ਸਾਲ ਲਗਾਤਾਰ ਲੰਘ ਜਾਂਦੇ ਆ ਜਨਮ ਤੋਂ ਬਾਅਦ ਵੀ, ਭਾਵ ਕਿ ਸੋਲਾਂ ਸੌ ਇਕਹੱਤਰ ਦੇ ਵਿੱਚ ਆ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਨਾਲ ਉਹਨਾਂ ਦਾ ਮਿਲਾਪ ਹੁੰਦਾ। ਪੰਜ ਸਾਲ ਉਹਨਾਂ ਨੇ ਆਪਣੇ ਬੇਟੇ ਦਾ ਮੂੰਹ ਨਹੀਂ ਵੇਖਿਆ। ਜਦੋਂ ਵੇਖਿਆ ਤੇ ਕਿੰਨੇ ਸਮਾਂ ਵੇਖਿਆ? ਸਿਰਫ ਚਾਰ ਜਾਂ ਪੰਜ ਸਾਲ, ਸੋਲਾਂ ਸੌ ਇਕਹੱਤਰ ਤੋਂ ਲੈ ਕੇ ਸੋਲਾਂ ਸੌ ਪਝੱਤਰ ਦੇ ਵਿਚਕਾਰ। ਕਿਉਂਕਿ ਸੋਲਾਂ ਸੌ ਪਝੱਤਰ ਦੇ ਵਿੱਚ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੌ ਸਾਲ ਦੇ ਨੇ, ਉਦੋਂ ਪੰਡਤ ਆਉਂਦੇ ਆ, ਗੁਰੂ ਗੋਬਿੰਦ ਸਿੰਘ ਜੀ ਕੋਲ ਬੈਠੇ ਅਨੰਦਪੁਰ ਸਾਹਿਬ ਵਿਖੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਕੋਲ। ਉਹ ਇਹ ਗੱਲ ਆਖਦੇ ਆ ਕਿ ਤੁਹਾਡੇ ਤੋਂ ਵੱਡਾ ਫਿਰ ਕੌਣ ਹੋ ਸਕਦਾ ਹੈ? ਇੱਥੇ ਗੱਲ ਇੱਕ ਜਿਹੜੀ ਸਾਡੇ ਵਾਸਤੇ ਵਿਚਾਰਨ ਵਾਲੀ ਹੈ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕੁਰਬਾਨੀ ਕੀਤੀ ਹੈ, ਜੋ ਜ਼ੁਲਮ ਦੇ ਨਾਲ ਟੱਕਰ ਲੈਤੀ ਹੈ, ਉਹ ਕਿਸੇ ਵਿਸ਼ੇਸ਼ ਫਿਰਕੇ ਦੇ ਵਾਸਤੇ ਨਹੀਂ। ਕਈ ਵਾਰੀ ਅਸੀਂ ਇਸ ਗੱਲ ਨੂੰ ਇਹ ਜੋੜਦੇ ਹਾਂ ਕਿ ਹਿੰਦੂਆਂ ਖਾਤਰ ਲੈਤੀ ਹੈ, ਨਹੀਂ, ਉਹਨਾਂ ਦੇ ਉਹਨਾਂ ਮੌਕਿਆਂ ਤੇ ਜੇਕਰ ਇਹੀ ਜ਼ੁਲਮ ਕੋਈ ਹਿੰਦੂ ਰਾਜੇ ਕਿਸੇ ਹੋਰ ਧਰਮ ਦੇ ਲੋਕਾਂ ਤੇ ਕਰ ਰਹੇ ਹੁੰਦੇ, ਉਹਨਾਂ ਦੇ ਖਿਲਾਫ ਵੀ ਉਹਨਾਂ ਨੇ ਇਹੀ ਲੜਾਈ ਲੜਨੀ ਸੀ। ਕੋਈ ਵੀ ਉੱਥੇ ਜਾਤ ਦੀ ਗੱਲ ਨਹੀਂ, ਉੱਥੇ ਗੱਲ ਜਮਾਤ ਦੀ ਸੀ ਕਿ ਇੱਕ ਜਮਾਤ ਜ਼ੁਲਮ ਕਰ ਰਹੀ ਹੈ, ਦੂਜੀ ਜਮਾਤ ਜ਼ੁਲਮ ਝੱਲ ਰਹੀ ਹੈ। ਇਸ ਕਰਕੇ ਮਜ਼ਲੂਮਾਂ ਦੇ ਪੱਖ 'ਚ ਖੜਨਾ ਤੇ ਜ਼ਾਲਮਾਂ ਨੂੰ ਲਲਕਾਰਨ ਦਾ ਰਸਤਾ ਚੁਣਿਆ ਉਹਨਾਂ ਨੇ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਤਿੰਨ ਚਾਰ ਸਾਲ ਉਹਨਾਂ ਨੇ ਬਿਤਾਏ ਨੇ। ਤਾਂ ਸੋਲਾਂ ਸੌ ਪਝੱਤਰ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਹੁੰਦੀ ਹੈ। ਜਦੋਂ ਦੋ ਸੌ ਕਰੀਬ ਉਨਤਾਲੀ ਸਾਲ ਇਹ ਸਾਰਾ ਸਿੱਖ ਇਤਿਹਾਸ ਚੱਲਦਾ ਹੈ, ਚੌਦਾਂ ਸੌ ਉਣਹੱਤਰ ਤੋਂ ਲੈ ਕੇ ਜਦੋਂ ਗੁਰੂ ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ, ਕਲਕਾਤੀ ਰਾਜੇ ਕਸਾਈ ਧਰਮ ਪੰਖ ਕਰ ਉੱਡਰਿਆ, ਕੂੜ ਅਮਾਵਸ ਸੱਚ ਚੰਦਰਮਾ ਦਿਸ ਨਹੀਂ ਕਹਿ ਚੜੇ। ਜਦੋਂ ਗੁਰੂ ਨਾਨਕ ਦੇਵ ਜੀ ਨੇ ਜਾਬਰ ਕਿਹਾ ਸੀ ਬਾਬਰ ਨੂੰ, ਜਦੋਂ ਗੁਰੂ ਨਾਨਕ ਦੇਵ ਜੀ ਨੇ ਮੌਕੇ ਦੀ ਹਕੂਮਤ ਨੂੰ ਲਲਕਾਰਿਆ ਸੀ, ਤਾਂ ਉਸ ਤੋਂ ਲੈ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਤਾਰਾਂ ਸੌ ਅੱਠ ਤੱਕ ਦੋ ਸੌ ਉਨਤਾਲੀ ਸਾਲ ਦਾ ਸਮਾਂ ਸਮੁੱਚੇ ਸਿੱਖ ਧਰਮ ਦਾ, ਜਿਹਦੇ ਵਿੱਚ ਇਸ ਇਹਨਾਂ ਗੁਰੂ ਸਾਹਿਬਾਨ ਨੇ ਸਿੱਖ ਧਰਮ ਦੀ ਇਸ ਨੀਂਹ ਦੇ ਵਿੱਚ, ਇਸ ਲਾਈਨ ਦੇ ਵਿੱਚ ਸਮਾਜ ਦੇ ਵਿੱਚ ਤਬਦੀਲੀ ਲਿਆਉਣ ਦੀ ਲਿਆਉਣ ਦੀ ਕੋਸ਼ਿਸ਼ ਕੀਤੀ ਹੈ। ਤਾਂ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਇਹ ਗੱਲ ਆਖਦੇ ਹੈ ਕਿ ਤੁਹਾਡੇ ਤੋਂ ਵੱਡਾ ਹੋਰ ਜਿਹੜਾ ਕੁਰਬਾਨੀ ਕਰਨ ਵਾਲਾ ਵਿਅਕਤੀ ਕੌਣ ਹੋ ਸਕਦਾ, ਤਾਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਕੁਰਬਾਨੀ ਦੇਣ ਵਾਸਤੇ ਮੌਕੇ ਦੀ ਹਕੂਮਤ ਨੂੰ ਇਹ ਗੱਲ ਦੱਸਣ ਵਾਸਤੇ ਕਿ ਤੁਹਾਡੇ ਜ਼ੁਲਮ ਦਾ ਮੁਕਾਬਲਾ ਅਸੀਂ ਅਜੇ ਵੀ ਜ਼ਬਰ ਦੇ ਮੁਕਾ ਦਾ ਮੁਕਾਬਲਾ ਸਬਰ ਦੇ ਨਾਲ ਕਰਨ ਲਈ ਤਿਆਰ ਹਾਂ, ਤੁਹਾਡੇ ਜ਼ਬਰ ਦਾ, ਤੁਹਾਡੇ ਜ਼ੁਲਮ ਦਾ ਮੁਕਾਬਲਾ ਸਬਰ ਲਈ ਕਰਨ ਲਈ ਤਿਆਰ ਹਾਂ। ਤਾਂ ਉਸ ਮੌਕੇ ਤੇ ਕਿਹਾ ਗਿਆ ਕਿ ਜੇਕਰ ਤੁਸੀਂ ਇੱਕ ਵਿਅਕਤੀ ਨੂੰ ਇਸ ਨੂੰ ਧਰਮ ਤਬਦੀਲ ਕਰਾ ਲਓ ਤਾਂ ਅਸੀਂ ਤੁਹਾਡੇ ਨਾਲ ਤੁਹਾਡੇ ਧਰਮ ਦੇ ਵਿੱਚ ਆ ਜਾਵਾਂਗੇ। ਉਹਨਾਂ ਪੰਡਤਾਂ ਨੇ ਇਹ ਗੱਲ ਮੌਕੇ ਦੀ ਹਕੂਮਤ ਨੂੰ, ਔਰੰਗਜ਼ੇਬ ਬਾਦਸ਼ਾਹ ਨੂੰ ਆਖੀ, ਕਿਉਂਕਿ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਜਦੋਂ ਜਬਰੀ ਜੰਜੂ ਪਾਇਆ ਜਾ ਰਿਹਾ ਸੀ, ਜਦੋਂ ਉਹਨਾਂ ਨੂੰ ਪੰਡਤ ਕਹਿੰਦਾ, ਉਹ ਕਹਿੰਦੇ ਆਸਾ ਦੀ ਵਾਰ ਦੇ ਵਿੱਚ ਕਹਿੰਦੇ ਆ, ਜੇ ਇਹ ਤੁਹਾਡਾ ਪਾਇਆ ਹੋਇਆ ਜਨੇਊ ਸਾਡੇ ਸਰੀਰ ਦੇ ਨਾਲ ਆਖਰ ਤੱਕ ਨਿਭੂਗਾ ਤਾਂ ਅਸੀਂ ਇਹ ਪਾਉਣ ਲਈ ਮਨਜ਼ੂਰ ਕਰਦੇ ਹਾਂ, ਜੇ ਇਹ ਜਨੇਊ ਤੁਹਾਡਾ ਇੱਥੇ ਹੀ ਸੜ ਜਾਣਾ ਤਾਂ ਅਸੀਂ ਇਸ ਨੂੰ ਨਕਾਰਦੇ ਹਾਂ, ਕਿਉਂਕਿ ਉਹਨਾਂ ਨੇ ਜਬਰੀ ਜੰਜੂ ਪਾਇਆ ਨਹੀਂ। ਤੇ ਜਦੋਂ ਜਬਰੀ ਲਾਹਿਆ ਜਾ ਰਿਹਾ ਸੀ ਤਾਂ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਉਸ ਦਾ ਵਿਰੋਧ ਕੀਤਾ ਤੇ ਆਪਣੀ ਕੁਰਬਾਨੀ ਦਿੱਤੀ, ਮੌਕੇ ਦੀ ਹਕੂਮਤ ਨੂੰ ਝੁਕਣਾ ਪਿਆ। ਉਸ ਉਪਰੰਤ ਜਦੋਂ ਇਹ ਮਾਹੌਲ ਬਣਦਾ ਸੋਲਾਂ ਸੌ ਪਝੱਤਰ ਤੋਂ ਬਾਅਦ ਨੌ ਸਾਲ ਦੀ ਉਮਰ ਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਗੁਰਗੱਦੀ ਤੇ ਬੈਠਦੇ ਆ, ਦਸਵੇਂ ਗੁਰੂ ਬਣਦੇ ਆ, ਤਾਂ ਉਹਨਾਂ ਨੇ ਮੌਕੇ ਦੇ ਹਾਕਮਾਂ ਦੇ ਖਿਲਾਫ ਸਮਾਜ ਨੂੰ ਜਗਾਇਆ। ਸਿੱਖ ਧਰਮ ਦੀ ਨੀਂਹ ਸੋਲਾਂ ਸੌ ਨੜਿਨਵੇਂ ਵਿੱਚ ਜਾ ਕੇ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ khalsa panth ਦੀ ਸਾਜਨਾ ਕਰਕੇ ਰੱਖੀ, ਜਿਸ ਦੇ ਨਾਲ ਜੋੜ ਕੇ ਵਿਸਾਖੀ ਦਾ ਦਿਹਾੜਾ ਮਨਾਇਆ ਜਾਂਦਾ ਹੈ। ਅੱਜ ਸਮੁੱਚੇ ਸੰਸਾਰ ਦੇ ਵਿੱਚ ਜਿੱਥੇ ਕਿਤੇ ਵੀ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਵਸਦੀਆਂ ਨੇ, ਜਿੱਥੇ ਕਿਤੇ ਵੀ ਪੰਜਾਬ ਪੰਜਾਬੀਅਤ ਦੇ ਪੈਰੋਕਾਰ ਲੋਕ ਵਸਦੇ ਨੇ, ਜਿੱਥੇ ਕਿਤੇ ਵੀ ਇਹ ਸਮਝ ਰੱਖਣ ਵਾਲੇ ਵਿਅਕਤੀ ਵਸਦੇ ਆ ਕਿ guru gobind singh ji ਨੇ ਜੋ ਵਿਅਕਤੀ ਇਕੱਠੇ ਕਰਕੇ ਇੱਕ khalsa panth ਸਾਜਿਆ ਸੀ ਉਹ ਮੌਕੇ ਦੀ ਹਕੂਮਤ ਦੀਆਂ ਵਧੀਕੀਆਂ ਦੇ ਖਿਲਾਫ ਸੀ, ਤਾਂ ਉਹ ਹਰੇਕ ਥਾਂ ਤੇ ਇਸ ਦਿਹਾੜੇ ਨੂੰ ਮਨਾਉਂਦੇ ਆ, ਇਸ ਦਿਨ ਨੂੰ ਮਨਾਉਂਦੇ ਆ। ਪੰਜਾਬ ਦੇ ਵਿੱਚ ਸ੍ਰੀ ਦਮਦਮਾ ਸਾਹਿਬ ਵਿਖੇ ਜੋ ਤਖਤ ਸਾਹਿਬ ਹੈ, ਉੱਥੇ ਵੱਡੇ ਰੂਪ ਦੇ ਵਿੱਚ ਪੰਜਾਬ ਦੇ ਲੋਕ ਇਕੱਠੇ ਹੋ ਕੇ ਇਸ ਧਾਰਮਿਕ ਇਤਿਹਾਸ ਨੂੰ, ਇਤਿਹਾਸਕ ਦਿਨ ਨੂੰ ਯਾਦ ਕਰਦੇ ਆ, ਇਸ ਤਿਉਹਾਰ ਨੂੰ ਮਨਾਉਂਦੇ ਆ, ਜਿੱਥੇ ਇਸ ਗੱਲ ਦੀ ਮੁੜ ਜਿਹੜਾ ਕਸਮ ਮੁੜ ਕੇ ਇਸ ਗੱਲ ਦੀ ਸ਼ਪਥ ਲਈ ਜਾਂਦੀ ਹੈ, ਮੁੜ ਕਸਮ ਚੁੱਕੀ ਜਾਂਦੀ ਹੈ ਕਿ ਜਦੋਂ ਕੋਈ ਵਿਅਕਤੀ ਕਿਸੇ ਤੇ ਜ਼ਬਰ ਕਰਦਾ ਤੇ ਉੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਸਾਜਿਆ ਖਾਲਸਾ ਉਹਨਾਂ ਦੇ ਪੱਖ ਦੇ ਵਿੱਚ ਖੜਦਾ, ਉਹਨਾਂ ਦੇ ਪੱਖ ਦੇ ਵਿੱਚ ਹਾਅ ਦਾ ਨਾਅਰਾ ਮਾਰਦਾ, ਉਹਨਾਂ ਦੇ ਪੱਖ ਦੇ ਵਿੱਚ ਆਪਣੇ ਆਪ ਤੱਕ ਕੁਰਬਾਨ ਕਰਦਾ। ਜਿੰਨੀਆਂ ਜਿਸ ਦੀਆਂ ਅਨੇਕਾਂ ਉਦਾਹਰਨਾਂ ਅਸੀਂ ਸਿੱਖ ਇਤਿਹਾਸ ਦੇ ਵਿੱਚੋਂ ਲੈ ਸਕਦੇ ਹਾਂ, ਪੰਜਾਬ ਦੇ ਇਤਿਹਾਸ ਦੇ ਵਿੱਚੋਂ ਲੈ ਸਕਦੇ ਹਾਂ। ਜਦੋਂ ਕਦੇ ਕਿਸੇ ਮਜ਼ਲੂਮ ਤੇ ਕੋਈ ਵਿਅਕਤੀ, ਕੋਈ ਹਕੂਮਤ ਜ਼ਬਰ ਕਰਦੀ ਹੈ ਤਾਂ ਉਸ ਦਾ ਮੁਕਾਬਲਾ ਕਰਨ ਵਾਸਤੇ ਸਿੱਖ ਇਤਿਹਾਸ ਦੇ ਲੋਕ, ਪੰਜਾਬ ਦੇ ਲੋਕ ਜਾਂ ਇਸ ਤੋਂ ਸੇਧ ਲੈਣ ਵਾਲੇ ਲੋਕ ਨਾਲ ਖੜਦੇ ਹੈ। ਤਾਂ ਜਦੋਂ ਹੁਣ ਅਸੀਂ ਅੱਜ ਥੋੜ੍ਹੇ ਦਿਨਾਂ ਨੂੰ ਵਿਸਾਖੀ ਦਾ ਤਿਉਹਾਰ ਪੰਜਾਬ ਦੇ ਵਿੱਚ ਮਨਾਉਣਾ ਹੈ। ਆਉਂਦੇ ਦਿਨਾਂ ਦੇ ਵਿੱਚ ਅਸੀਂ ਵਿਸਾਖੀ ਦੇ ਦਿਹਾੜੇ ਤੇ ਇਕੱਠੇ ਹੋਵਾਂਗੇ, ਜਦੋਂ ਇਸ ਗੱਲ ਦੀ ਕਿਸਾਨਾਂ ਵੱਲੋਂ ਖੁਸ਼ੀ ਮਨਾਈ ਜਾਣੀ ਹੈ ਕਿ ਸਾਡੀਆਂ ਫਸਲਾਂ ਪੱਕ ਗਈਆਂ, ਛਮਾਹੀ ਸਾਡੀ ਮਿਹਨਤ ਹੈ ਉਹ ਰੰਗ ਲਿਆ ਰਹੀ ਹੈ, ਉਸ ਜਿਣਸ ਨੇ ਮੰਡੀਆਂ ਦੇ ਵਿੱਚ ਜਾਣਾ, ਕਿਸਾਨਾਂ ਦੇ ਘਰਾਂ ਦੇ ਵਿੱਚ ਖੁਸ਼ਹਾਲੀ ਆਉਣੀ ਹੈ। ਤਾਂ ਉਸੇ ਮੌਕੇ ਤੇ ਜਿੱਥੇ ਇਸ ਨੂੰ ਖੁਸ਼ੀ ਦਾ ਤਿਉਹਾਰ ਮੰਨਿਆ ਜਾਂਦਾ ਤੇ ਨਾਲ ਦੀ ਨਾਲ khalsa panth ਦੀ ਸਾਜਨਾ ਦੇ ਨਾਲ ਜੋੜ ਕੇ ਮੰਨਿਆ ਜਾਂਦਾ ਹੈ। ਜਦੋਂ ਅਸੀਂ ਇਹ ਗੱਲ ਸਮੁੱਚੇ ਸੰਸਾਰ ਤੇ ਪੰਜਾਬ ਦੇ ਵਿੱਚ ਕਰਦੇ ਹਾਂ ਤੇ ਨਾਲ ਪੰਜਾਬ ਦੇ ਜ਼ਿਲ੍ਹਾ ਬਰਨਾਲਾ ਦੀ ਗੱਲ ਕਰਾਂਗੇ, ਕਿਉਂਕਿ ਬਰਨਾਲਾ ਵੀਹਵਾਂ ਜ਼ਿਲ੍ਹਾ ਹੈ। ਦੋ ਹਜ਼ਾਰ ਛੇ ਦੇ ਵਿੱਚ ਜਦੋਂ ਵੀਹਵਾਂ ਜ਼ਿਲ੍ਹਾ ਬਰਨਾਲਾ ਬਣਦਾ ਸੰਗਰੂਰ ਦੇ ਵਿੱਚੋਂ, ਤਾਂ ਇਸੇ ਜ਼ਿਲ੍ਹੇ ਦਾ ਇੱਕ ਵੱਡਾ ਪਿੰਡ ਹੈ ਢਿੱਲਵਾਂ, ਜਿਹੜਾ ਕਿ ਤਹਿਸੀਲ ਤਪਾ ਦੇ ਅਧੀਨ ਹੈ। ਮਾਨਸਾ ਤੋਂ ਅੰਮ ਸ੍ਰੀ ਅੰਮ੍ਰਿਤਸਰ ਸਾਹਿਬ ਜਾਂਦੇ ਹਾਂ, ਮੋਗਾ ਵਾਇਆ ਮੋਗਾ ਜਾਂਦੇ ਹਾਂ, ਤਾਂ ਔਨ ਰੋਡ ਇਹ ਨਗਰ ਹੈ, ਪਿੰਡ ਢਿੱਲਵਾਂ ਹੈਗਾ, ਜੋ ਕਿ ਇੱਕ ਇਤਿਹਾਸਕ ਸਥਾਨ ਹੈ ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਲੰਬਾ ਸਮਾਂ ਗੁਜ਼ਾਰਿਆ। ਪਹਿਲਾਂ ਸ਼ੁਰੂ ਦੇ ਵਿੱਚ ਮੈਂ ਆਪਣੀ ਗੱਲ ਜਦੋਂ ਕੀਤੀ ਹੈ ਉਦੋਂ ਤੁਹਾਨੂੰ ਦੱਸਿਆ ਕਿ ਸੋਲਾਂ ਸੌ ਚੌਂਹਠ ਦੇ ਵਿੱਚ ਸ੍ਰੀ guru gobind singh ji ਨੂੰ ਗੱਦੀ ਪ੍ਰਾਪਤ ਹੁੰਦੀ ਹੈ, ਸੋਲਾਂ ਸੌ ਛਿਆਹਠ ਦੇ ਵਿੱਚ ਸ੍ਰੀ ਗੁਰੂ gobind singh ji ਦਾ ਜਨਮ ਹੁੰਦਾ ਹੈ, ਸੋਲਾਂ ਸੌ ਪਝੱਤਰ ਦੇ ਵਿੱਚ ਜਾ ਕੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਹੁੰਦੀ ਹੈ। ਤਾਂ ਜਦੋਂ ਸੋਲਾਂ ਸੌ ਚੌਂਹਠ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਗੁਰਤਾ ਗੱਦੀ ਪ੍ਰਾਪਤ ਹੁੰਦੀ ਹੈ ਤਾਂ ਉਹ ਆਪਣਾ ਪ੍ਰਚਾਰ ਦੌਰਾ ਚਲਾਉਂਦੇ ਆ, ਕਿਉਂਕਿ ਸਾਰੇ ਗੁਰੂ ਸਾਹਿਬਾਨ ਨੇ ਜਿਵੇਂ ਪਹਿਲੇ ਗੁਰੂ ਨਾਨਕ ਦੇਵ ਜੀ ਨੇ ਉਦਾਸੀਆਂ ਕੀਤੀਆਂ ਨੇ, ਤਾਂ ਇਸੇ ਤਰੀਕੇ ਦੇ ਨਾਲ ਸਿੱਖ ਧਰਮ ਦੀ ਮਜ਼ਬੂਤੀ ਵਾਸਤੇ ਜਾਂ ਉਹਨਾਂ ਲੋਕਾਂ ਨੂੰ ਇਕੱਠੇ ਕਰਨ ਵਾਸਤੇ ਜੋ ਇਸ ਆਸੇ ਦੇ ਨਾਲ ਸਹਿਮਤ ਹੈ, ਤਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਵੀ ਦੋ ਯਾਤਰਾਵਾਂ ਕੀਤੀਆਂ ਨੇ। ਪਹਿਲੀ ਯਾਤਰਾ ਮਾਲਵਾ ਖੇਤਰ ਦੀ ਯਾਤਰਾ ਹੈ, ਜਿੱਥੇ ਉਹਨਾਂ ਨੇ ਲੋਕਾਂ ਨੂੰ ਇਸ ਗੱਲ ਨੂੰ ਲੈ ਕੇ ਜਗਾਇਆ, ਜੋੜਿਆ। ਜਦੋਂ ਸ੍ਰੀ ਅਨੰਦਪੁਰ ਸਾਹਿਬ ਤੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਚੱਲਦੇ ਹੈ, ਬਹਾਦਰਗੜ੍ਹ ਹੁੰਦੇ ਹੋਏ ਪਟਿਆਲੇ ਜ਼ਿਲ੍ਹੇ ਦਾ, ਸੰਗਰੂਰ ਜ਼ਿਲ੍ਹੇ ਦੇ ਕਈ ਪਿੰਡਾਂ ਦੇ ਵਿੱਚੋਂ ਦੀ ਹੁੰਦੇ ਹੋਏ ਮੂਲਵਾ, ਸੇਖਾ, ਰੰਗੀਆਂ ਬਰਨਾਲਾ ਜ਼ਿਲ੍ਹਾ ਦੇ ਵਿੱਚ ਐਂਟਰੀ ਕਰਦੇ ਆ, ਜਿੱਥੋਂ ਹੰਡਿਆਇਆ, ਜਿੱਥੋਂ ਨੇੜੇ ਅੜੀਸਰ ਸਾਹਿਬ, ਸੋਹੀਆਣਾ ਤੇ ਨਗਰ ਢਿੱਲਵਾਂ। ਪੰਜਾਬ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਛੇ ਪ੍ਰਸਿੱਧ ਸਥਾਨ ਹੈ ਜਿੱਥੇ ਲੰਬਾ ਸਮਾਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਠਹਿਰਾਓ ਕੀਤਾ। ਉਹਨਾਂ ਨਗਰਾਂ ਦੇ ਵਿੱਚੋਂ, ਉਹਨਾਂ ਸਥਾਨਾਂ ਦੇ ਵਿੱਚੋਂ ਇੱਕ ਢਿੱਲਵਾਂ ਸਥਾਨ ਹੈ। ਕਈ ਸਥਾਨਾਂ ਤੇ ਗੁਰੂ ਸਾਹਿਬ ਕੁਝ ਸਮਾਂ ਠਹਿਰੇ ਹੈ ਆਪਣੇ ਕਾਫਲੇ ਦੇ ਨਾਲ। ਉਹਨਾਂ ਸਮਿਆਂ ਦੇ ਵਿੱਚ ਭਾਵੇਂ ਕੋਈ ਉਹ ਰਥ ਘੋੜੇ ਹੁੰਦੇ ਸੀ, ਭਾਵੇਂ ਕੋਈ ਬਲਦ ਗੱਡੇ ਹੁੰਦੇ ਸੀ, ਇੱਕ ਕਾਫਲੇ ਦੇ ਰੂਪ ਦੇ ਵਿੱਚ ਪ੍ਰਚਾਰ ਚੱਲਦਾ ਸੀ। ਸਮੁੱਚਾ ਕਾਫਲਾ ਚੱਲ ਰਿਹਾ ਹੈ, ਕਿਸੇ ਨਾ ਕਿਸੇ ਪਿੰਡ ਦੇ ਵਿੱਚ ਠਹਿਰਾਓ ਹੁੰਦਾ ਹੈ, ਉੱਥੇ ਲੋਕ ਇਕੱਠੇ ਹੁੰਦੇ ਆ, ਸੰਗਤਾਂ ਨੂੰ ਸੱਦਿਆ ਜਾਂਦਾ ਹੈ, ਤਾਂ ਉਹਨਾਂ ਨੂੰ ਪ੍ਰਚਾਰ ਰਾਹੀਂ ਜੋੜਿਆ ਜਾਂਦਾ, ਦੱਸਿਆ ਜਾਂਦਾ। ਤਾਂ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਅੜੀਸਰ ਤੋਂ ਅੱਗੇ ਸੋਹੀਆਣਾ ਸਾਹਿਬ ਜਾਂਦੇ ਆ, ਸੋਹੀਆਣਾ ਤੋਂ ਕੈਲੋਂ ਸਾਹਿਬ ਜਾਂਦੇ ਆ, ਨਗਰ ਢਿੱਲਵਾਂ ਦਾ ਪਿੰਡ ਹੈ ਖੁੱਡੀ ਖੁਰਦ ਤੇ ਢਿੱਲਵਾਂ ਦੇ ਵਿਚਕਾਰ ਕੁਝ ਸਮਾਂ ਰੁਕਦੇ ਆ ਤੇ ਉੱਥੇ ਕੁਝ ਕੁ ਲੋਕ ਮਛੇਰੇ ਰਹਿ ਰਹੇ ਆ। ਉਹਨਾਂ ਸਮਿਆਂ ਦੇ ਵਿੱਚ ਦਰਿਆ ਚੱਲਦੇ ਆ। ਤਾਂ ਕੁਝ ਵਿਅਕਤੀਆਂ ਨੇ ਇਹ ਗੱਲ ਸੋਚੀ ਕਿ ਇਸ ਵਿਅਕਤੀ ਕੋਲੇ, ਇਸ ਯਾਤਰੂ ਟੋਲੇ ਕੋਲੇ, ਇਸ ਕਾਫਲੇ ਕੋਲੇ ਕੁਝ ਕੀਮਤੀ ਸਮਾਨ ਹੈ, ਕਿਉਂ ਨਾ ਰਾਤ ਨੂੰ ਇਹ ਸਮਾਨ ਚੋਰੀ ਕਰ ਲਿਆ ਜਾਵੇ, ਕਿਉਂ ਨਾ ਇਹਨਾਂ ਦੇ ਘੋੜੇ ਵਧੀਆ ਨਸਲ ਦੇ ਨੇ, ਕਿਉਂ ਨਾ ਘੋੜੇ ਚੋਰੀ ਕਰ ਲਏ ਜਾਣ। ਤਾਂ ਕੁਝ ਵਿਅਕਤੀਆਂ ਦੇ ਮਨ ਦੇ ਵਿੱਚ ਇਹ ਗੱਲ ਆਈ, ਜਿਹੜੀ ਕਿ ਇੱਕ ਔਰਤ ਨੂੰ ਪਤਾ ਲੱਗੀ ਤੇ ਉਸ ਔਰਤ ਨੇ ਉਸ ਨਗਰ ਦੀ ਗੱਲ ਆ ਕੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜਦੋਂ ਰਸਤੇ ਦੇ ਵਿੱਚ ਠਹਿਰੇ ਹੋਏ ਆ, ਗੁਰਦੁਆਰਾ ਕੈਲੋਂ ਸਾਹਿਬ ਅੱਜ ਕੱਲ੍ਹ ਬਣਿਆ, ਢਿੱਲਵਾਂ ਤੋਂ ਜਦੋਂ ਖੁੱਡੀ ਖੁਰਦ ਨੂੰ ਜਾਂਦੇ ਹਾਂ ਰਸਤੇ ਦੇ ਵਿੱਚ, ਤਾਂ ਉੱਥੇ ਉਹਨਾਂ ਨੂੰ ਆ ਕੇ ਗੱਲ ਦੱਸੀ ਤੇ ਗੁਰੂ ਸਾਹਿਬ ਉਸ ਥਾਂ ਤੋਂ ਸਵੇਰੇ ਚਾਲਾ ਪਾ ਕੇ ਉਸ ਥਾਂ ਤੋਂ ਅੱਗੇ ਰਵਾਨਗੀ ਲੈ ਕੇ ਆਪਣਾ ਕਾਫਲਾ ਬਿਨਾਂ ਬਹੁਤੀਆਂ ਬਹੁਤੇ ਦਿਨ ਰਾਤਾਂ ਰੁਕੇ ਉਸ ਥਾਂ ਤੋਂ ਅੱਗੇ ਚੱਲ ਗਏ ਹੈ। ਅੱਗੇ ਨਗਰ ਢਿੱਲਵਾਂ ਆਉਂਦਾ, ਪਿੰਡ ਢਿੱਲਵਾਂ ਉਹਨਾਂ ਸਮਿਆਂ ਦੇ ਵਿੱਚ, ਕਿਉਂਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਜਦੋਂ ਨਗਰ ਢਿੱਲਵਾਂ ਪਹੁੰਚੇ ਤਾਂ ਨਾਲ ਪਿੰਡ ਮੌੜ ਹੈ। ਜਦੋਂ ਅਸੀਂ ਕਿਤੇ ਗੱਲ ਕਰਦੇ ਹਾਂ ਪੰਜਾਬ ਦੇ ਵਿੱਚ, ਢਿੱਲਵਾਂ ਤੇ ਮੌੜ ਦਾ ਨਾਂ ਇਕੱਠੇ ਜੋੜ ਕੇ ਲਿਆ ਜਾਂਦਾ ਹੈ। ਪੰਜਾਬ ਦੇ ਵਿੱਚ ਅਨੇਕਾਂ ਪਿੰਡ ਮੌੜ ਨੇ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਫਰੀਦਕੋਟ ਜ਼ਿਲ੍ਹੇ ਦੇ ਵਿੱਚ, ਬਠਿੰਡਾ ਜ਼ਿਲ੍ਹੇ ਦੇ ਵਿੱਚ, ਸੰਗਰੂਰ ਜ਼ਿਲ੍ਹੇ ਦੇ ਵਿੱਚ, ਬਰਨਾਲਾ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਥਾਵਾਂ ਤੇ ਅਨੇਕਾਂ ਮੌੜ, ਕਲਾਂ ਮੌੜ, ਖੁਰਦ ਮੌੜ, ਹੋਰ ਮੰਡੀ, ਅਨੇਕਾਂ ਪਿੰਡ ਇਸ ਤਰੀਕੇ ਦੇ ਨਾਲ ਜਾਣੇ ਜਾਂਦੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਜਿਉਣਾ ਮੌੜ ਸਾਡਾ ਇਤਿਹਾਸਕ ਨਾਇਕ ਹੋਇਆ। ਤਾਂ ਉਸ ਮੌੜ ਪਿੰਡ ਦੇ ਵਿੱਚ ਇੱਕ ਪਰਿਵਾਰ ਰਹਿ ਰਿਹਾ ਹੈ ਤਰਨਤਾਰਨ ਜ਼ਿਲ੍ਹੇ ਤੋਂ, ਅੱਜ ਕੱਲ੍ਹ ਜ਼ਿਲ੍ਹਾ ਤਰਨਤਾਰਨ ਹੈ, ਅੰਮ੍ਰਿਤਸਰ ਦੇ ਵਿੱਚ ਸੀ ਉਹਨਾਂ ਸਮਿਆਂ ਦੇ ਵਿੱਚ, ਪੱਟੀ ਦੇ ਨੇੜੇ ਤੋਂ। ਤਾਂ ਉਸ ਪਰਿਵਾਰ ਕੋਲੇ ਇੱਕ ਵਿਅਕਤੀ ਭਾਈ ਮੱਦੋ ਜੀ ਆਪਣੀ ਮਾਸੀ ਦੇ ਮੁੰਡਿਆਂ ਕੋਲੇ ਆਇਆ ਹੋਇਆ। ਜਦੋਂ ਉਹਨੂੰ ਇਹ ਗੱਲ ਪਤਾ ਲੱਗਦੀ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ, ਕਿਉਂਕਿ ਅੰਮ੍ਰਿਤਸਰ ਦੇ ਨਾਲ ਸੰਬੰਧ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਕਿ ਉਹਨਾਂ ਨੂੰ ਇਹ ਗੱਲ ਪਤਾ ਲੱਗਦੀ ਹੈ ਕਿ ਸਿੱਖ ਧਰਮ ਦੇ ਨੌਵੇਂ ਗੁਰੂ ਨੇੜਲੇ ਪਿੰਡ ਢਿੱਲਵਾਂ ਪਹੁੰਚੇ ਹੋਏ ਨੇ ਆਪਣੇ ਮਾਸੀ ਦੇ ਪਰਿਵਾਰ ਤੋਂ, ਆਪਣੇ ਮਾਸੀ ਦੇ ਬੇਟਿਆਂ ਤੋਂ, ਤਾਂ ਉਹ ਉੱਥੋਂ ਚੱਲ ਕੇ ਗੁਰੂ ਤੇਗ ਬਹਾਦਰ ਸਾਹਿਬ ਦੇ ਦਰਸ਼ਨਾਂ ਲਈ ਨਗਰ ਢਿੱਲਵਾਂ ਆ ਜਾਂਦੇ ਆ। ਢਿੱਲਵਾਂ ਆ ਕੇ ਜਦੋਂ ਗੁਰੂ ਸਾਹਿਬ ਨੂੰ ਮਿਲਦੇ ਆ, ਉਹਨਾਂ ਦੇ ਦਰਸ਼ਨ ਕਰਦੇ ਆ। ਪਹਿਲਾ ਪੰਚਮ ਪਾਤਸ਼ਾਹ ਦੇ ਉਹ ਪਰਿਵਾਰ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਰਧਾਲੂ ਪਰਿਵਾਰ ਰਿਹਾ, ਉਹਨਾਂ ਦੇ ਨਾਲ ਵਿਚਰਦਾ ਰਿਹਾ। ਤਾਂ ਜਦੋਂ ਉਹਨਾਂ ਨੇ ਆ ਕੇ ਇਹ ਗੱਲ ਕੀਤੀ, ਦੱਸਿਆ ਕਿ ਅਸੀਂ ਸਿੱਖ ਧਰਮ ਦੇ ਵਿੱਚ ਆਸਥਾ ਰੱਖਣ ਵਾਲੇ ਲੋਕ ਹਾਂ, ਅਸੀਂ ਗੁਰੂ ਅਰਜਨ ਦੇਵ ਜੀ ਦੀ ਸੰਗਤ ਕਰਦੇ ਰਹੇ ਹਾਂ, ਸਾਡੇ ਵਡੇਰੇ ਕਰਦੇ ਰਹੇ ਹੈ, ਤਾਂ ਇਸ ਕਰਕੇ ਅਸੀਂ ਵੀ ਸਿੱਖ ਧਰਮ ਦੇ ਪੈਰੋਕਾਰ ਤੇ ਤੁਹਾਡੇ ਸਵਾਗਤ ਲਈ ਇੱਥੇ ਹਾਜ਼ਰ ਹਾਂ। ਤਾਂ ਗੁਰੂ ਸਾਹਿਬ ਨੇ ਉਹਨਾਂ ਦਾ ਨਾਂ ਪੁੱਛਿਆ, ਉਹਨਾਂ ਨੇ ਆਪਣਾ ਨਾਮ ਮੱਦੋ ਜੀ ਦੱਸਿਆ। ਤਾਂ ਉਹਨਾਂ ਨੇ ਜਦੋਂ ਸਵਾਗਤ ਕੀਤਾ ਉਸੇ ਨਗਰ ਦੇ ਵਿੱਚ, ਨਗਰ ਢਿੱਲਵਾਂ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦੀ ਟਹਿਲ ਸੇਵਾ ਕੀਤੀ ਤੇ ਉਹ ਵਿਅਕਤੀ ਉੱਥੇ ਹੀ ਆ ਕੇ ਰਹਿਣ ਲੱਗ ਗਿਆ। ਉਸਨੇ ਗੁਰੂ ਸਾਹਿਬ ਕੁਝ ਦਿਨ ਰਹੇ। ਵੱਖ-ਵੱਖ ਇਤਿਹਾਸਕਾਰ ਇਸ ਗੱਲ ਦੇ ਵੱਖ-ਵੱਖ ਹਵਾਲੇ ਦਿੰਦੇ ਆ। ਭਾਈ ਕਾਹਨ ਸਿੰਘ ਕੁਝ ਦਿਨ ਕਹਿੰਦੇ ਆ, ਡਾਕਟਰ ਸੁਖਦਿਆਲ ਸਿੰਘ ਜੋ ਕਿ ਸਿੱਖ ਵਿਦਵਾਨ ਨੇ, ਹੁਣ ਖੋਜ ਦਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜੀਵਨੀ ਤੇ ਕਾਫੀ ਵੱਡਾ ਕੰਮ ਹੈ, ਉਹ ਵੀ ਕੁਝ ਦਿਨ ਦੀ ਗੱਲ ਕਰਦੇ ਆ। ਇੱਕ ਆਮ ਧਾਰਨਾ ਦੇ ਅਨੁਸਾਰ ਗੁਰੂ ਤੇਗ ਬਹਾਦਰ ਸਾਹਿਬ ਨੌ ਮਹੀਨੇ ਠਹਿਰੇ ਹੈ, ਜਿਹਦੇ ਵਿੱਚ ਨੌ ਮਹੀਨੇ ਨੌ ਦਿਨ ਨੌ ਘੰਟੇ ਨੌ, ਕਿਉਂਕਿ ਨੌਵੇਂ ਗੁਰੂ ਦੇ ਨਾਲ ਇੱਕ ਨੌ ਦਾ ਅੰਕ ਜੋੜ ਕੇ ਇੱਕ ਪ੍ਰਚਾਰ ਪ੍ਰਚਾਰ ਚੱਲ ਰਿਹਾ, ਭਾਵੇਂ ਉਸ ਦੇ ਪੁਖਤਾ ਸਬੂਤ ਅਜੇ ਨਹੀਂ, ਅਜੇ ਵੀ ਇਹ ਗੱਲ ਖੋਜ ਦਾ ਵਿਸ਼ਾ ਹੈ, ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਵਿਦਵਾਨਾਂ ਨੇ ਇਸ ਗੱਲ ਦੀ ਖੋਜ ਕਰਨੀ ਹੈ। ਤਾਂ ਜਦੋਂ ਢਿੱਲਵਾਂ ਦੇ ਵਿੱਚ ਗੁਰੂ ਸਾਹਿਬ ਠਹਿਰੇ ਹੋਏ ਆ, ਨੇੜਲੇ ਪਿੰਡਾਂ ਦੇ ਵਿੱਚ ਵੀ ਪ੍ਰਚਾਰ ਕਰਨ ਜਾਂਦੇ ਆ, ਜਿਹਦੇ ਵਿੱਚੋਂ ਮੌੜ, ਜਿਹਦੇ ਵਿੱਚੋਂ ਨੇੜੇ ਪਿੰਡ ਰੂੜੇ ਕੇ, ਹੋਰ ਪਿੰਡਾਂ ਦੇ ਵਿੱਚ ਜਦੋਂ ਲੰਬਾ ਸਮਾਂ ਠਹਿਰਦੇ ਨੇ ਤਾਂ ਨੇੜੇ ਦੀਆਂ ਸੰਗਤਾਂ ਤੱਕ ਵੀ ਜਾ ਕੇ ਉਹ ਪ੍ਰਚਾਰ ਕਰਦੇ ਆ ਤੇ ਨੇੜੇ ਦੇ ਲੋਕ ਉਹਨਾਂ ਦੀ ਗੱਲ ਸੁਣਨ ਵਾਸਤੇ, ਉਹਨਾਂ ਦਾ ਪ੍ਰਚਾਰ ਸੁਣਨ ਵਾਸਤੇ ਉਹਨਾਂ ਕੋਲੇ ਪਹੁੰਚਦੇ ਆ। ਤਾਂ ਉਸ ਇਲਾਕੇ ਦੇ ਵਿੱਚ, ਨਗਰ ਢਿੱਲਵਾਂ ਦੇ ਵਿੱਚ, ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਅਸੀਂ ਅੱਜ ਤੋਂ ਦੋ ਤਿੰਨ ਸੌ ਸਾਲ ਪਿੱਛੇ ਜਾ ਕੇ ਵੇਖੀਏ, ਸੋਲਾਂ ਸੌ ਆਪਣੇ ਆਪ ਨੂੰ ਪਝੱਤਰ ਦੇ ਵਿੱਚ, ਛਿਆਹਠ ਦੇ ਵਿੱਚ ਲਿਆ ਕੇ ਰੱਖੀਏ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਇਸ ਇਲਾਕੇ ਦੇ ਵਿੱਚ ਸੋਲਾਂ ਸੌ ਪੈਂਹਠ ਦੇ ਵਿੱਚ ਆਉਂਦੇ ਆ। ਸੋਲਾਂ ਸੌ ਛਿਆਹਠ ਦੇ ਵਿੱਚ ਗੁਰੂ ਗੋਬਿੰਦ ਸਿੰਘ ਦਾ ਜਨਮ ਹੁੰਦਾ ਹੈ, ਚੌਂਹਠ ਦੇ ਵਿੱਚ ਗੁਰਤਾ ਗੱਦੀ ਮਿਲਦੀ ਹੈ, ਪੈਂਹਠ ਦੇ ਵਿੱਚ ਇਸ ਏਰੀਏ ਦਾ ਦੌਰਾ ਕੀਤਾ ਗੁਰੂ ਤੇਗ ਬਹਾਦਰ ਸਾਹਿਬ ਨੇ। ਮਾਲਵਾ ਖੇਤਰ ਦੀ ਜਿਹੜੀ ਪਹਿਲੀ ਯਾਤਰਾ ਹੈ, ਜਿਹਨੂੰ ਪ੍ਰਚਾਰ ਯਾਤਰਾ ਕਿਹਾ ਜਾਂਦਾ ਹੈ। ਤਾਂ ਜਦੋਂ ਇਹ ਪ੍ਰਚਾਰ ਯਾਤਰਾ ਤੇ ਪਹੁੰਚੇ ਹੋਏ ਨੇ, ਅਸੀਂ ਸੋਲਾਂ ਸੌ ਪੈਂਹਠ ਦੇ ਵਿੱਚ ਆਪਣੇ ਆਪ ਨੂੰ ਹੁਣ ਲਿਜਾ ਕੇ ਵੇਖੀਏ ਤਾਂ ਕਾਫੀ ਲੰਬਾ ਸਮਾਂ ਇਸ ਦਾ ਵਕਫਾ ਪੈ ਚੁੱਕਿਆ। ਉਹਨਾਂ ਸਮਿਆਂ ਦੇ ਵਿੱਚ ਕਿਹੋ ਜਿਹੇ ਹਾਲਾਤ ਹੋਣਗੇ, ਅਸੀਂ ਇਹ ਸੋਚ ਸਕਦੇ ਹਾਂ ਕਿ ਉਹਨਾਂ ਸਮਿਆਂ ਦੇ ਵਿੱਚ ਚਾਰ ਚੁਫੇਰੇ ਰੇਤੀਲਾ ਇਲਾਕਾ ਹੈ, ਪਾਣੀ ਦਾ ਕੋਈ ਪ੍ਰਬੰਧ ਨਹੀਂ, ਫਸਲਾਂ ਦੀ ਸਿੰਚਾਈ ਦਾ ਕੋਈ ਪ੍ਰਬੰਧ ਨਹੀਂ। ਤਾਂ ਉਸ ਸਮੇਂ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਨੇ ਇਹ ਗੱਲ ਸੋਚੀ ਕਿ ਇੱਥੋਂ ਦੇ ਲੋਕਾਂ ਨੂੰ ਜੇਕਰ ਜੱਦੀ ਤੌਰ ਤੇ ਪੱਕੇ ਤੌਰ ਤੇ ਵਸਨੀਕ ਬਣਾਉਣਾ ਹੈ, ਕਿਉਂਕਿ ਜਦੋਂ ਕੋਈ ਵਿਅਕਤੀ ਠਹਿਰਾਓ ਕਰਦੇ ਆ, ਜਦੋਂ ਕੋਈ ਲੋਕ ਆਪਣੀ ਰਿਹਾਇਸ਼ ਕਰਦੇ ਆ, ਤਾਂ ਉਹਨਾਂ ਸਮਿਆਂ ਦੇ ਵਿੱਚ ਖਾਸ ਕਰਕੇ ਪਾਣੀ ਦੇ ਪ੍ਰਬੰਧ ਦੇਖ ਕੇ ਕਰਦੇ ਸੀ ਕਿ ਪਾਣੀ ਦੇ ਪ੍ਰਬੰਧ ਹੈ, ਕੋਈ ਅਨਾਜ ਦਾ ਪ੍ਰਬੰਧ ਹੈ। ਤਾਂ ਪਾਣੀ ਦੇ ਨਾਲ ਹੀ ਅਨਾਜ ਜਾਂ ਤਾਂ ਫਿਰ ਕੁਦਰਤੀ ਬਰਸਾਤ ਤੇ ਨਿਰਭਰ ਹੈ, ਜਾਂ ਫਿਰ ਜੇ ਕੋਈ ਆਰਜੀ ਪ੍ਰਬੰਧ ਪਾਣੀ ਦੇ, ਕੋਈ ਟਿਊਬਵੈੱਲ, ਖੂਹ ਜਾਂ ਕੋਈ ਇੱਦਾਂ ਦੇ ਹੈਗੇ ਹੈ, ਜਾਂ ਦਰਿਆਵਾਂ ਦੇ ਪਾਣੀ ਦਾ ਕੋਈ ਖੇਤਾਂ ਦੇ ਵਿੱਚ ਲਾਇਆ ਜਾ ਸਕਦਾ, ਇੱਦਾਂ ਦੇ ਪ੍ਰਬੰਧ ਹੈਗੇ ਆ, ਤਾਂ ਫਿਰ ਉੱਥੇ ਆਬਾਦੀ ਹੋ ਸਕਦੀ ਹੈ। ਤਾਂ ਗੁਰੂ ਤੇਗ ਬਹਾਦਰ ਸਾਹਿਬ ਨੇ ਇਲਾਕੇ ਦੇ ਵਿੱਚ ਖੂਹ ਲਵਾਏ ਉਸ ਨਗਰ ਢਿੱਲਵਾਂ ਦੇ ਨੇੜਲੇ ਪਿੰਡਾਂ ਦੇ ਵਿੱਚ। ਭਾਵੇਂ ਕਿ ਅੱਜ ਲੰਬਾ ਸਮਾਂ ਲੰਘਣ ਤੋਂ ਬਾਅਦ ਇਸ ਗੱਲ ਦੀ ਕੋਈ ਸ਼ਨਾਖਤ ਨਹੀਂ ਹੋ ਸਕੀ, ਭਾਵੇਂ ਇਸ ਗੱਲ ਨੂੰ ਉਹਨਾਂ ਖੂਹਾਂ ਨੂੰ ਬਚਾਇਆ ਨਹੀਂ ਜਾ ਸਕਿਆ, ਇਤਿਹਾਸਕ ਹਵਾਲੇ ਹੈ ਕਿ ਇਸ ਇਲਾਕੇ ਦੇ ਵਿੱਚ ਖੂਹ ਲਵਾਏ ਗਏ। ਤੇ ਨਾਲ ਕਿਉਂਕਿ ਜੇਕਰ ਕਿਸੇ ਖੁਸ਼ਹਾਲ ਘਰ ਦੀ ਸ਼ਨਾਖਤ ਉਹਨਾਂ ਮੌਕਿਆਂ ਦੇ ਵਿੱਚ ਹੁੰਦੀ ਸੀ ਜਿਨ੍ਹਾਂ ਘਰਾਂ ਦੇ ਵਿੱਚ ਪਸ਼ੂ ਹੈ, ਜਿਨ੍ਹਾਂ ਦੇ ਘਰਾਂ ਦੇ ਵਿੱਚ ਦੁੱਧ ਹੈ, ਤਾਂ ਉਸ ਘਰ ਨੂੰ ਖੁਸ਼ਹਾਲ ਮੰਨਿਆ ਜਾਂਦਾ ਸੀ। ਤਾਂ ਗੁਰੂ ਤੇਗ ਬਹਾਦਰ ਸਾਹਿਬ ਨੇ ਦੁਰਾਡੇ, ਜਿਵੇਂ ਕਿ ਰਾਜਸਥਾਨ ਦਾ ਏਰੀਆ, ਉੱਥੋਂ ਪਸ਼ੂ ਮੰਗਵਾ ਕੇ, ਜਿਹਦੇ ਵਿੱਚ ਚੰਗੀ ਨਸਲ ਦੀਆਂ ਗਾਈਆਂ ਹੋ ਸਕਦੀਆਂ ਨੇ, ਗਊਆਂ ਹੋ ਸਕਦੀਆਂ ਨੇ, ਲਿਆ ਕੇ ਲੋਕਾਂ ਨੂੰ ਵੰਡੀਆਂ ਕਿ ਲੋਕ ਇੱਥੇ ਰਹਿਣ, ਖੂਹ ਲਾਏ ਹੈ, ਫਸਲਾਂ ਹੋ ਰਹੀਆਂ ਨੇ, ਫਸਲਾਂ ਹੋਣਗੀਆਂ ਤਾਂ ਲੋਕ ਪੱਕਾ ਠਹਿਰਾਓ ਕਰਨਗੇ। ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਸਿੱਖ ਧਰਮ ਦੇ ਇਹਨਾਂ ਲੋਕਾਂ ਦੀ ਆਬਾਦੀ ਪੱਕੇ ਤੌਰ ਤੇ ਵਸਨੀਕ ਬਣ ਕੇ ਰਹਿ ਜੇ। ਤਾਂ ਉਹਨਾਂ ਨੇ ਇਸ ਇਲਾਕੇ ਦੇ ਵਿੱਚ ਖੂਹ ਲਵਾਏ, ਖੂਹ ਲਵਾ ਕੇ ਪਸ਼ੂ ਧਨ ਵੰਡਿਆ। ਕਿਹਾ ਇਹ ਵੀ ਜਾਂਦਾ ਹੈ ਕਿ ਖਾਸ ਕਰਕੇ ਇੱਕ ਵਿਸ਼ੇਸ਼ ਨਸਲ ਦੀਆਂ, ਜਿਹਨੂੰ ਕਪਲਾ ਗਊ ਕਿਹਾ ਜਾਂਦਾ ਹੈ, ਪੰਡਤਾਂ ਨੂੰ ਵੰਡੀ ਗਈ। ਭਾਵੇਂ ਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਇਸ ਗੱਲ ਦਾ ਜਿਹੜੇ ਅਨੋ ਅਖੌਤੀ ਕਰਮਕਾਂਡ ਹੈ ਉਹਨਾਂ ਦਾ ਖੰਡਨ ਵੀ ਕਰਦੀ ਹੈ, ਪਰ ਇੱਕ ਧਾਰਨਾ ਇਹ ਵੀ ਹੈ ਕਿ ਉਸ ਮੌਕੇ ਤੇ ਲੋੜਵੰਦ ਵਿਅਕਤੀਆਂ ਨੂੰ, ਜਾਂ ਦੂਜੀ ਧਾਰਨਾ ਇਹ ਕਿ ਪੰਡਤਾਂ ਨੂੰ ਇੱਕ ਸੌ ਇੱਕ, ਜਿਹਨੂੰ ਇਕਹੱਤਰ ਸੌ ਕਹਿ ਦਿੱਤਾ ਕਹਿ ਦਿੱਤਾ ਜਾਂਦਾ, ਗਊਆਂ ਵੰਡੀਆਂ, ਜਿਨ੍ਹਾਂ ਨੇ ਇਸ ਇਲਾਕੇ ਦੇ ਵਿੱਚ ਐਡਾ ਵੱਡਾ ਦਾਨ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਨੇ ਦਿੱਤਾ ਉਹਨਾਂ ਨੂੰ, ਤਾਂ ਉਹਨਾਂ ਤੋਂ ਐਡਾ ਵੱਡਾ ਦਾਨ ਇੱਕ ਵਿਅਕਤੀ ਜਿਹੜਾ ਕਿ ਉਹਨਾਂ ਆਮ ਲੋਕਾਂ ਦੀ ਨਜ਼ਰ ਦੇ ਵਿੱਚ ਇੱਕ ਯਾਤਰੂ ਹੈ, ਇੱਕ ਪ੍ਰਚਾਰਕ ਹੈ, ਇੱਕ ਦੌਰੇ ਕਰ ਰਿਹਾ ਵਿਅਕਤੀ ਹੈ, ਤਾਂ ਇੱਕ ਘੁਮੱਕੜ ਹੈ, ਉਹਨਾਂ ਕੋਲੋਂ ਐਡਾ ਵੱਡਾ ਦਾਨ, ਕਿਉਂਕਿ ਜੇ ਇਕਹੱਤਰ ਸੌ ਕਪਲਾ ਗਊ, ਇੱਕ ਵਿਸ਼ੇਸ਼ ਨਸਲ ਦੀ ਗਊ ਕਿਹਾ ਜਾਂਦਾ ਹੈਗਾ, ਕਿ ਜੇ ਉਹ ਦਾਨ ਦਿੰਦੇ ਆ ਤਾਂ ਬਹੁਤ ਵੱਡਾ ਇੱਕ ਤਰ੍ਹਾਂ ਦਾ ਤਿਆਗ ਹੈ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਦਾ ਨਾਮ ਪਹਿਲਾਂ ਤਿਆਗਮੱਲ ਹੁੰਦਾ ਸੀ। ਅਨੇਕਾਂ ਦਾ ਉਦਾਹਰਨਾਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਜੀਵਨ ਨਾਲ ਅਜਿਹੀਆਂ ਜੁੜੀਆਂ ਨੇ ਕਿ ਜਦੋਂ ਉਹਨਾਂ ਨੂੰ ਮਾਪਿਆਂ ਨੇ ਜੁੱਤੀ ਲੈ ਕੇ ਦਿੱਤੀ ਅੰਮ੍ਰਿਤਸਰ ਦੇ ਵਿੱਚ, ਇੱਕ ਲੋੜਵੰਦ ਵਿਅਕਤੀ ਨੂੰ ਆਪਣੀ ਜੁੱਤੀ ਜਾਂ ਆਪਣੇ ਕੱਪੜੇ ਉਤਾਰ ਕੇ ਦਿੱਤੇ। ਉਹਨਾਂ ਦੀ ਤਿਆਗੀ ਸ਼ਖਸੀਅਤ ਦੇ ਬਹੁਤ ਸਾਰੇ ਪੱਖ ਇਤਿਹਾਸਕ ਹਵਾਲਿਆਂ ਤੋਂ ਮਿਲਦੇ ਨੇ। ਤੇ ਇਹੀ ਉਹਨਾਂ ਦਾ ਉੱਥੇ ਜਾ ਕੇ ਜਦੋਂ ਦਿੱਲੀ ਦੇ ਵਿੱਚ ਆਪਣੇ ਆਪ ਨੂੰ ਕੁਰਬਾਨ ਕਰ ਦਿੰਦੇ, ਆਪਣਾ ਸਰੀਰ ਦੇ ਹੀ ਤਿਆਗ ਕਰ ਦਿੰਦੇ ਆ, ਤਾਂ ਉੱਥੇ ਵੀ ਇਹ ਗੱਲ ਜੁੜਦੀ ਹੈ ਕਿ ਉਹ ਉਹਨਾਂ ਦਾ ਜਿਹੜਾ ਸੁਭਾਅ ਸੀ ਤਿਆਗੀ ਸੁਭਾਅ ਦਾ ਸੀ, ਤਾਂ ਜਿਸ ਤੋਂ ਉਹਨਾਂ ਪੰਡਤਾਂ ਨੇ ਜਾਂ ਉਹਨਾਂ ਲੋਕਾਂ ਨੇ ਇਹ ਵੱਡਾ ਦਾਨ ਨਾ ਝੱਲੇ ਜਾਣ ਦੀ ਸਮਰੱਥਾ ਹੋਣ ਕਰਕੇ ਕਿਹਾ ਜਾਂਦਾ ਕਿ ਉਹਨਾਂ ਦੇ ਰੰਗ ਕਾਲੇ ਹੋ ਗਏ। ਕਾਫੀ ਸਮਾਂ ਪਹਿਲਾਂ ਇਸ ਜ਼ਿਲ੍ਹੇ ਦੇ, ਜ਼ਿਲ੍ਹਾ ਬਰਨਾਲਾ ਪੰਜਾਬ ਦਾ ਜਿਹੜਾ ਵੀਹਵਾਂ ਜ਼ਿਲ੍ਹਾ, ਇੱਥੇ ਤਹਿਸੀਲ ਤਪਾ ਦੇ ਵਿੱਚ ਕੁਝ ਗੁਜਰਾਤੀ ਪੰਡਤ ਲੋਕ ਰਿਹਾ ਕਰਦੇ ਸੀ, ਜਿਨ੍ਹਾਂ ਦੇ ਰੰਗ ਜ਼ਿਆਦਾ ਪੱਕੇ ਸੀ, ਜ਼ਿਆਦਾ ਕਾਲੇ ਸੀ। ਇਸ ਗੱਲ ਵਾਸਤੇ ਕੋਈ ਪੱਕੇ ਪ੍ਰੂਫ ਨਹੀਂ ਹੈ, ਸਬੂਤ ਨਹੀਂ ਹੈ ਕਿ ਵਾਕਈ ਗੱਲ ਸਹੀ ਹੈ ਜਾਂ ਇੱਕ ਪ੍ਰਚਾਰ ਹੈ ਜਾਂ ਇੱਕ ਪ੍ਰਾਪੇਗੰਡਾ ਹੈ ਜਾਂ ਇੱਕ ਇਹ ਚੱਲ ਰਹੀ ਪਿਰਤ ਹੈ, ਪਰੰਤੂ ਇਹ ਇੱਕ ਧਾਰਨਾ ਵੀ ਪ੍ਰਚਲਿਤ ਹੈ ਕਿ ਉਹ ਵਿਅਕਤੀ ਐਡਾ ਵੱਡਾ ਦਾਨ ਜਦੋਂ ਨਾ ਝੱਲ ਸਕੇ ਤੇ ਉਹ ਕਾਲੇ ਹੋ ਗਏ। ਤਾਂ ਗੁਰੂ ਸਾਹਿਬ ਕੁਝ ਸਮਾਂ ਇੱਥੇ ਠਹਿਰੇ ਹੈ, ਪ੍ਰਚਾਰ ਕੀਤਾ। ਉਸ ਮੌਕੇ ਤੇ ਮਾਤਾ ਗੁਜਰ ਕੌਰ ਜੀ, ਮਾਮਾ ਕਿਰਪਾਲ ਦਾਸ ਜੀ, ਅਨੇਕਾਂ ਹੋਰ ਸੰਗਤਾਂ ਨਾਲ ਨੇ। ਤਾਂ ਇੱਥੋਂ ਜਦੋਂ ਕਾਫਲਾ ਚੱਲਦਾ, ਪਹਿਲਾ ਪ੍ਰਚਾਰ ਦੌਰਾ ਖਤਮ ਹੁੰਦਾ, ਜ਼ਿਲ੍ਹਾ ਮਾਨਸਾ ਜਿਹੜਾ ਬਠਿੰਡੇ ਤੋਂ ਬਣਿਆ, ਬਠਿੰਡਾ ਜ਼ਿਲ੍ਹੇ ਦੇ ਪਿੰਡਾਂ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜਾਂਦੇ ਆ, ਦਮਦਮਾ ਸਾਹਿਬ ਜਾਂਦੇ ਆ, ਇਸ ਤੋਂ ਬਾਅਦ 'ਚ ਕੁਝ ਸਮਾਂ ਉੱਥੇ ਠਹਿਰਦੇ ਆ। ਤਾਂ ਇਸ ਨਗਰ ਦੇ ਵਿੱਚ ਜਦੋਂ ਜਿਹੜੇ ਦਿਨ ਆਏ ਆਏ ਸੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਮੰਨਿਆ ਜਾਂਦਾ ਕਿ ਦੋ ਮਾਘ ਦਾ ਦਿਨ ਸੀ। ਦੋ ਮਾਘ ਨੂੰ ਭਾਵੇਂ ਕਿ ਜਦੋਂ ਭਾਰਤ ਦੇ ਵਿੱਚ ਅੰਗਰੇਜ਼ਾਂ ਦਾ ਕਬਜ਼ਾ ਹੁੰਦਾ, ਉਸ ਮੌਕੇ ਤੇ ਇੱਕ ਉਹਨਾਂ ਦਾ ਕੈਲੰਡਰ ਲਾਗੂ ਹੁੰਦਾ। ਪਹਿਲਾਂ ਸਾਡੇ ਤੌਰ ਸਾਡੇ ਵਿੱਚ ਚੰਦਰ ਦੇ ਹਿਸਾਬ ਦੇ ਨਾਲ ਜਾਂ ਸੂਰਜ ਦੇ ਹਿਸਾਬ ਦੇ ਨਾਲ ਸਾਡੇ ਕੋਲ ਕੈਲੰਡਰ ਲਾਗੂ ਸੀ। ਦੋ ਹਜ਼ਾਰ ਤਿੰਨ ਦੇ ਵਿੱਚ ਭਾਵੇਂ ਨਾਨਕਸ਼ਾਹੀ ਕੈਲੰਡਰ ਲਾਗੂ ਕਰਕੇ ਇਸ ਵੱਖ-ਵੱਖ ਮਤਭੇਦਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕੀਤੀ, ਪਰੰਤੂ ਇਸ ਵਾਸਤੇ ਅਜੇ ਵੀ ਮਤਭੇਦ ਨੇ, ਕਿਉਂਕਿ ਗਿਆਰਾਂ ਦਿਨ ਚੰਦਰ ਤੇ ਸੂਰਜ ਦਾ ਆਪਸ ਦੇ ਵਿੱਚ ਫਰਕ ਹੈ, ਗਿਆਰਾਂ ਦਿਨ ਛੋਟਾ ਹੁੰਦਾ ਜਿਹੜਾ ਸੂਰਜ ਕੈਲੰਡਰ ਹੈ ਚੰਦਰ ਕੈਲੰਡਰ ਤੋਂ। ਤਾਂ ਇਸ ਹਿਸਾਬ ਦੇ ਨਾਲ ਤੇਰਾਂ ਅਪ੍ਰੈਲ ਨੂੰ ਵਿਸਾਖੀ ਦਾ ਦਿਹਾੜਾ ਮਨਾਇਆ ਜਾਂਦਾ ਹੈ, ਭਾਵ ਕਿ ਇੱਕ ਵਿਸਾਖ ਨੂੰ। ਦੋ ਮਾਘ ਨੂੰ ਜਿਹੜੇ ਦਿਨ ਗੁਰੂ ਤੇਗ ਬਹਾਦਰ ਸਾਹਿਬ ਇਸ ਨਗਰ ਢਿੱਲਵਾਂ ਦੇ ਵਿੱਚ ਆਏ, ਸਮੁੱਚੇ ਇਲਾਕੇ ਦੇ ਵਿੱਚ ਇਹ ਦਿਨ ਮਨਾਇਆ ਜਾਂਦਾ। ਜਿਵੇਂ ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਦਾ ਦੌਰਾ ਚੱਲ ਰਿਹਾ ਮੂਲਵਾਲ ਜਾਂ ਇਸ ਸੰਗਰੂਰ ਜਾਂ ਬਰਨਾਲੇ ਜ਼ਿਲ੍ਹੇ ਦੇ ਪਿੰਡਾਂ ਦੇ ਵਿੱਚ, ਉਸੇ ਤਰੀਕੇ ਦੇ ਨਾਲ ਉਹਨਾਂ ਸਾਰੇ ਨਗਰਾਂ ਦੇ ਵਿੱਚ ਇਹ ਸਮਾਗਮ ਹੁੰਦੇ ਆ। ਨਗਰ ਢਿੱਲਵਾਂ ਦੇ ਵਿੱਚ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਦੇ ਚਲੇ ਜਾਣ ਤੋਂ ਬਾਅਦ ਗੁਰਦੁਆਰਾ ਸਾਹਿਬ ਉਹਨਾਂ ਦੀ ਯਾਦ ਦੇ ਵਿੱਚ ਬਣਿਆ, ਨਿੱਕੀ ਜਿਹੀ ਇਮਾਰਤ ਬਣੀ। ਉੱਨੀ ਸੌ ਪਚਾਨਵੇਂ ਦੇ ਵਿੱਚ ਆ ਕੇ ਕਾਰ ਸੇਵਾ ਨਗਰ ਦੇ ਵਿੱਚ ਸੰਤ ਬਾਬਾ ਹਰਬੰਸ ਸਿੰਘ ਜੀ ਕਾਰ ਸੇਵਾ ਦਿੱਲੀ ਵਾਲਿਆਂ ਵੱਲੋਂ ਸੁੰਦਰ ਇਮਾਰਤ ਬਣਾਈ ਗਈ। ਨਗਰ ਢਿੱਲਵਾਂ ਜਿਹੜਾ ਢਿੱਲਵਾਂ ਪਿੰਡ ਹੈ ਬਰਨਾਲੇ ਜ਼ਿਲ੍ਹੇ ਦਾ, ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਇਸ ਪਿੰਡ ਦੀ ਆਬਾਦੀ ਅੱਜ ਕੱਲ੍ਹ ਕਰੀਬ ਦਸ ਹਜ਼ਾਰ ਦੇ ਹੈ, ਦਸ ਹਜ਼ਾਰ ਆਬਾਦੀ ਹੈ, ਜਿਹਦੇ ਵਿੱਚੋਂ ਬਹੱਤਰ ਤਿਹੱਤਰ ਸੌ ਦੇ ਕਰੀਬ ਵੋਟਰ ਨੇ, ਨੌ ਪੱਤੀਆਂ ਨੇ, ਜਿਹੜਾ ਕਿ ਇੱਕ ਸੈਂਟਰ ਪਿੰਡ ਦਾ ਏਰੀਆ ਹੈ, ਜਿਹੜਾ ਜਿਹਨੂੰ ਉੱਚੀਆਂ ਦੁਕਾਨਾਂ ਜਾਂ ਪੱਕੀਆਂ ਦੁਕਾਨਾਂ ਕਰਕੇ ਕਹਿ ਦਿੱਤਾ ਜਾਂਦਾ, ਤਾਂ ਪਿੰਡ ਦਾ ਸੈਂਟਰ ਪੁਆਇੰਟ ਹੈ। ਉਸ ਥਾਂ ਤੋਂ ਨੌ ਦੀਆਂ ਨੌ ਪੱਤੀਆਂ ਨੂੰ ਵੱਖ-ਵੱਖ ਗਲੀਆਂ ਨਿਕਲਦੀਆਂ ਨੇ, ਕਿਉਂਕਿ ਜਿੰਨੀਆਂ ਪੱਤੀਆਂ ਨੇ ਉਨੀਆਂ ਗਲੀਆਂ ਉੱਥੋਂ ਇਸ ਪੁਆਇੰਟ ਤੋਂ ਨਿਕਲ ਰਹੀਆਂ ਨੇ। ਤਾਂ ਇਸ ਪਿੰਡ ਦੇ ਵਿੱਚ ਇਸ ਆਬਾਦੀ ਦੇ ਹਿਸਾਬ ਦੇ ਨਾਲ ਗੁਰਦੁਆਰਾ ਸਾਹਿਬ ਦੀ ਉਸਾਰੀ ਕੀਤੀ ਗਈ ਕਾਰ ਸੇਵਾ ਵੱਲੋਂ, ਜਿੱਥੇ ਅੱਜ ਕੱਲ੍ਹ ਬਹੁਤ ਆਲੀਸ਼ਾਨ ਦਰਬਾਰ ਸਾਹਿਬ ਬਣਿਆ ਹੋਇਆ, ਸਰੋਵਰ ਬਣਿਆ ਹੋਇਆ, ਕੰਪਲੈਕਸ ਹੈ। ਇਲਾਕੇ ਦਾ ਬਹੁਤ ਵੱਡਾ ਸਥਾਨ ਹੈ। ਪੰਦਰਾਂ ਵੀਹ ਪਿੰਡਾਂ ਦੇ ਲੋਕ ਲਗਾਤਾਰ ਹਰੇਕ ਮੱਸਿਆ ਸੰਗਰਾਂਦ ਜਾਂ ਵੱਖ-ਵੱਖ ਦਿਹਾੜੇ ਜਦੋਂ ਮਨਾਏ ਜਾਂਦੇ ਨੇ, ਇਸ ਥਾਂ ਤੇ ਆ ਕੇ ਨਤਮਸਤਕ ਹੁੰਦੇ ਆ। ਸਮੁੱਚੇ ਨਗਰ ਦੇ ਵਿੱਚ ਇੱਕੋ ਗੁਰਦੁਆਰਾ ਸਾਹਿਬ ਹੋਣ ਕਰਕੇ ਸਾਰੇ ਨਗਰ ਦੀ ਸਰਧਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਇਸ ਸਥਾਨ ਤੇ ਹੈ। ਸਾਰਾ ਨਗਰ ਰਲ ਕੇ ਜੁੜ ਕੇ ਹਰੇਕ ਤਿਉਹਾਰ ਨੂੰ ਮਨਾਉਂਦਾ, ਭਾਵੇਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਿਹੜਾ ਆਮਦ ਪੁਰਬ ਹੈ, ਜਿਹਨੂੰ ਆਗਮਨ ਦਿਵਸ ਕਿਹਾ ਜਾਂਦਾ ਹੈ, ਪਿੰਡ ਢਿੱਲਵਾਂ ਦੇ ਵਿੱਚ ਆਉਣ ਦਾ ਦਿਨ ਕਿਹਾ ਜਾਂਦਾ ਹੈ, ਉਸ ਦਿਨ ਨੂੰ ਮਨਾਉਂਦੇ ਹੈ। ਵਿਸਾਖੀ ਦੇ ਦਿਹਾੜੇ ਨੂੰ ਖਾਸ ਕਰਕੇ ਮਨਾਇਆ ਜਾਂਦਾ ਹੈ। ਜੇਕਰ ਦਮਦਮਾ ਸਾਹਿਬ ਤੋਂ ਬਾਅਦ ਇਸ ਇਲਾਕੇ ਦੇ ਵਿੱਚ ਕਿਹਾ ਜਾਵੇ ਕਿ ਦੂਜੀ ਵੱਡੀ ਵਿਸਾਖੀ, ਭਾਵੇਂ ਕਿ ਹੰਡਿਆਏ ਜਾਂ ਭਦੌੜ ਦੇ ਵਿੱਚ ਵੀ ਮਨਾਈ ਜਾਂਦੀ ਹੈ, ਪਰੰਤੂ ਵੱਡੀ ਵਿਸਾਖੀ ਜੇ ਕਿਹਾ ਜਾਵੇ ਤਾਂ ਨਗਰ ਢਿੱਲਵਾਂ ਦੇ ਵਿੱਚ ਹੈ, ਕਿਉਂਕਿ ਪੰਦਰਾਂ ਵੀਹ ਪਿੰਡਾਂ ਦੇ ਲੋਕ ਆ ਕੇ ਇੱਥੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਅਸਥਾਨ ਤੇ ਨਤਮਸਤਕ ਹੁੰਦੇ ਹੈ। ਤੇ ਇਸ ਨਗਰ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਂ ਤੇ ਡਿਗਰੀ ਕਾਲਜ ਬਣਿਆ ਹੋਇਆ, ਯੂਨੀਵਰਸਿਟੀ ਕਾਲਜ ਹੈ ਜੋ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਂ ਤੇ ਹੈ। ਜਵਾਹਰ ਨਵੋਦਿਆ ਵਿਦਿਆਲਾ ਬਣਿਆ ਇਸ ਨਗਰ ਦੇ ਵਿੱਚ। ਇਸ ਪਿੰਡ ਦੇ ਵਿੱਚ ਹੀ ਪਿਛਲੇ ਸਮਿਆਂ ਦੇ ਵਿੱਚੋਂ ਜਿਹੜਾ ਲੋਕਾਂ ਦੀ ਸਹੂਲਤ ਵਾਸਤੇ, ਸਿਹਤ ਸੇਵਾਵਾਂ ਵਾਸਤੇ ਹਸਪਤਾਲ ਬਣਿਆ ਹੋਇਆ, ਸੈਕੰਡਰੀ ਸਕੂਲ ਹੈ, ਦੋ ਪ੍ਰਾਇਮਰੀ ਸਕੂਲ ਹੈ। ਨਗਰ ਦੇ ਵਿੱਚ ਇਸ ਜਿਹੜਾ ਛੇ ਪੰਚਾਇਤਾਂ ਹੋਣ ਤੇ ਹੋਣ ਕਰਕੇ ਨਗਰ ਭਾਵੇਂ ਕਾਫੀ ਵੱਡਾ ਹੈ, ਪਰੰਤੂ ਇਸ ਨਗਰ ਦਾ ਇਸ ਗੱਲ ਤੇ ਇਕੱਠੇ ਹੋ ਕੇ ਮਨਾਉਣਾ, ਆਪਸੀ ਇਕਜੁੱਟ ਹੋ ਕੇ ਰਹਿਣਾ, ਇਕਮੁੱਠ ਹੋ ਕੇ ਰਹਿਣਾ, ਨਗਰ ਦੇ ਇਸ ਏਕਤਾ ਦੀ ਹਾਮੀ ਭਰਦਾ, ਜਿਹੜਾ ਕਿ ਸਮੁੱਚਾ ਨਗਰ ਇਹ ਗੱਲ ਮਹਿਸੂਸ ਕਰਦਾ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਉਸ ਵਿਚਾਰਧਾਰਾ ਤੋਂ ਸੇਧ ਲੈਣ ਦੇ ਕਾਰਨ ਹੈ ਕਿ ਉਹਨਾਂ ਨੇ ਇਸ ਗੱਲ ਤੋਂ ਸੇਧ ਪ੍ਰਾਪਤ ਕੀਤੀ ਹੈ। ਅੱਜ ਉਸੇ ਸਥਾਨ ਤੇ ਗੁਰਦੁਆਰਾ ਕੈਲੋ ਸਾਹਿਬ ਵੀ ਬਣਿਆ, ਜਿਹੜੇ ਥਾਂ ਤੇ ਸ਼ੁਰੂ 'ਚ ਗੱਲ ਕੀਤੀ ਹੈ ਕਿ ਕੁਝ ਲੋਕਾਂ ਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕਾਫਲੇ ਨੂੰ ਲੁੱਟਣ ਦੀ ਯੋਜਨਾ ਬਣਾਈ। ਇਹ ਗੱਲ ਕਿੰਨੀ ਕੁ ਸੱਚ ਹੈ ਅਜੇ ਤੱਕ ਇਹ ਵੀ ਖੋਜ ਦਾ ਵਿਸ਼ਾ ਹੈ, ਪਰੰਤੂ ਉਸ ਨਗਰ ਦਾ ਅੱਜ ਕੱਲ੍ਹ ਕਿਤੇ ਨਾਮੋ ਨਿਸ਼ਾਨ ਨਹੀਂ ਹੈ। ਉਹਨਾਂ ਸਮਿਆਂ ਦੇ ਵਿੱਚ ਉਹ ਨਗਰ ਵਸਦਾ ਸੀ। ਪਿਛਲੇ ਸਮਿਆਂ ਦੇ ਵਿੱਚ ਖੁਦਾਈ ਦੇ ਦੌਰਾਨ ਅਨੇਕਾਂ ਅਜਿਹੇ ਜਿਹੜਾ ਚੀਜ਼ਾਂ ਮਿਲੀਆਂ ਨੇ ਜਿਹਦੇ ਵਿੱਚੋਂ ਇਹ ਪਤਾ ਲੱਗਦਾ ਕਿ ਪੁਰਾਣੀਆਂ ਕੋਈ ਚੱਕੀਆਂ ਹੋਈਆਂ, ਕੋਈ ਕੁੰਡੇ ਹੋਏ ਜਾਂ ਕੋਈ ਵੱਟੇ ਹੋਏ ਜਾਂ ਹੋਰ ਇੱਦਾਂ ਦਾ ਜਿਹੜਾ ਘਰਾਂ ਦੇ ਵਿੱਚ ਵਰਤਿਆ ਜਾਣ ਵਾਲਾ ਸਮਾਨ ਸੀ। ਪੁਰਾਤਨ ਸਮਿਆਂ ਦੇ ਵਿੱਚ ਮਿੱਟੀ ਜਾਂ ਮਿੱਟੀ ਤੋਂ ਬਣੇ ਜਿਹੜਾ ਘਰਾਂ ਦੇ ਵਿੱਚ ਸੰਦ, ਬਰਤਨ, ਭਾਂਡੇ ਵਰਤੇ ਜਾਂਦੇ ਸੀ, ਤਾਂ ਉਹਨਾਂ ਦੇ ਕੁਝ ਅਵਸ਼ੇਸ਼ ਮਿਲੇ ਆ ਉੱਥੋਂ, ਜਿਹਦੇ ਤੋਂ ਇਹ ਗੱਲ ਕਿਤੇ ਨਾ ਕਿਤੇ ਸੱਚ ਜਾਪਦੀ ਹੈ ਕਿ ਇਸ ਥਾਂ ਤੇ ਕੋਈ ਨਗਰ ਹੁੰਦਾ ਸੀ। ਅੱਜ ਉੱਥੇ ਕੋਈ ਵੀ ਆਬਾਦੀ ਨਹੀਂ ਹੈ, ਪਰੰਤੂ ਉਸ ਥਾਂ ਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਯਾਦ ਦੇ ਵਿੱਚ ਬਹੁਤ ਵਧੀਆ ਆਲੀਸ਼ਾਨ ਗੁਰਦੁਆਰਾ ਸਾਹਿਬ ਬਣਿਆ ਹੋਇਆ, ਜਿੱਥੇ ਸੰਗਤਾਂ ਦਰਸ਼ਨ ਕਰਦੀਆਂ ਨੇ। ਜਦੋਂ ਯਾਤਰੂ ਕਿਤੇ ਮਾਲਵਾ ਖੇਤਰ ਦੀ ਯਾਤਰਾ ਕਰਦੇ ਹੈ ਤਾਂ ਨਗਰ ਢਿੱਲਵਾਂ ਦੇ ਇਸ ਦੋਵੇਂ ਸਥਾਨਾਂ ਦੀ ਵੀ ਯਾਤਰਾ ਕਰਦੇ ਆ, ਦਰਸ਼ਨ ਕਰਦੇ ਆ। ਤੇ ਇਸ ਕਰਕੇ ਇਹ ਨਗਰ ਅੱਜ ਪੰਜਾਬ ਦੇ ਮੋਹਰੀ ਪਿੰਡਾਂ ਦੇ ਵਿੱਚੋਂ ਹੈ, ਖਾਸ ਕਰਕੇ ਵਿਧਾਨ ਸਭਾ ਹਲਕਾ ਭਦੌੜ ਜੋ ਕਿ ਇੱਕ ਰਿਜ਼ਰਵ ਹਲਕਾ ਹੈ, ਰਾਖਵਾਂ ਹਲਕਾ ਹੈ ਪੰਜਾਬ ਦੇ ਵਿੱਚ। ਇਹ ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚੋਂ ਵਿਧਾਨ ਸਭਾ ਹਲਕਾ ਭਦੌੜ ਹੈ ਇੱਕ ਸੌ ਤਿੰਨ। ਇਸ ਤੇ ਜਿਹੜਾ ਲੋਕ, ਸਮੁੱਚੇ ਲੋਕ ਇਸ ਗੱਲ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਥਾਨ ਤੇ ਆ ਕੇ ਨਤਮਸਤਕ ਹੁੰਦੇ ਆ। ਨਗਰ ਦੇ ਵਿੱਚ ਪੂਰੇ ਇਸ ਹਲਕੇ ਦੇ ਵਿੱਚ ਵਿਸ਼ੇਸ਼ ਸਥਾਨ ਰੱਖਦਾ ਨਗਰ ਢਿੱਲਵਾਂ, ਜਿਹੜਾ ਕਿ ਅੱਜ ਪੰਜਾਬ ਦੀ ਤਸਵੀਰ ਦੇ ਵਿੱਚ ਇੱਕ ਵਿਲੱਖਣ ਰੂਪ ਧਾਰਿਆ ਹੋਇਆ, ਵਿਲੱਖਣ ਸਥਾਨ ਹਾਸਲ ਕੀਤਾ ਹੋਇਆ। ਤੁਸੀਂ ਜਦੋਂ ਕਦੇ ਪੰਜਾਬ ਦੇ ਵਿੱਚ, ਵਿਦੇਸ਼ਾਂ ਦੇ ਵਿੱਚ ਵਸਦੇ ਲੋਕ ਜਾਂ ਪੰਜਾਬ ਦੇ ਵਿੱਚੋਂ ਹਿਜਰਤ ਕਰ ਰਹੇ ਨੌਜਵਾਨ ਲੜਕੇ ਲੜਕੀਆਂ ਜਿਹੜੇ ਅੱਜ ਵਿਦੇਸ਼ਾਂ ਦੇ ਵਿੱਚੋਂ, ਖਾਸ ਕਰਕੇ ਇਸ ਨਗਰ ਦੇ ਜਾਂ ਇਲਾਕੇ ਦੇ, ਤੁਸੀਂ ਕਦੇ ਵੀ ਗੇੜਾ ਵੱਜੇ, ਕਦੇ ਆਓ ਤਾਂ ਜ਼ਰੂਰ ਦਰਸ਼ਨ ਕਰਿਓ। ਤੇ ਨਾਲ ਦੀ ਨਾਲ ਮੈਨੂੰ ਇਸ ਗੱਲ ਦਾ ਪੂਰਨ ਯਕੀਨ ਹੈ, ਜੇ ਤੁਸੀਂ ਇਸ ਇਲਾਕੇ ਦੇ ਕਦੇ ਨਾ ਕਦੇ ਜ਼ਰੂਰ ਦਰਸ਼ਨ ਕੀਤੇ ਹੋਣਗੇ ਇਸ ਸਥਾਨ ਦੇ। ਜੇਕਰ ਤੁਸੀਂ ਰਹਿ ਗਏ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਕਦੇ ਤੁਹਾਨੂੰ ਸਮਾਂ ਮਿਲਿਆ, ਜ਼ਰੂਰ ਇਸ ਨਗਰ ਦੇ ਦਰਸ਼ਨ ਕਰਿਓ। ਇਸ ਨਗਰ ਦੇ ਵਿੱਚ ਇਹਨਾਂ ਵਿੱਦਿਅਕ ਸੰਸਥਾਵਾਂ ਚੱਲ ਰਹੀਆਂ ਨੇ, ਭਾਵੇਂ ਕਿ ਅਨੇਕਾਂ ਮੌਕੇ ਦੇ ਹਿਸਾਬ ਦੇ ਨਾਲ ਘਾਟਾਂ ਹੋ ਸਕਦੀਆਂ ਨੇ ਜਿਹੜੀਆਂ ਕਿ ਸੁਧਾਰਨੀਆਂ ਬਣਦੀਆਂ ਨੇ, ਭਾਵੇਂ ਕਿ ਉਹ ਸਕੂਲ ਦੇ ਵਿੱਚ ਅਸਾਮੀਆਂ ਦੀ ਗੱਲ ਹੋਵੇ, ਭਾਵੇਂ ਕਿ ਉਹ ਕਾਲਜ ਦੇ ਵਿੱਚ ਹੋਵੇ, ਭਾਵੇਂ ਹਸਪਤਾਲ ਦੇ ਵਿੱਚ ਹੋਵੇ, ਜਾਂ ਜਵਾਹਰ ਨਵੋਦ ਨਵੋਦਿਆ ਵਿਦਿਆਲਿਆ, ਜਿਹੜਾ ਕਿ ਸਾਰੇ ਜ਼ਿਲ੍ਹਿਆਂ ਦੇ ਵਿੱਚ ਇੱਕ ਇੱਕ ਵਿਦਿਆਲਿਆ ਬਣਿਆ ਹੁੰਦਾ ਜਿੱਥੇ ਛੇਵੀਂ ਤੋਂ ਬੱਚਿਆਂ ਦਾ ਦਾਖਲਾ ਹੁੰਦਾ, ਤਾਂ ਉਸ ਸਕੂਲ ਨੂੰ ਜਾਣ ਵਾਲਾ ਰਸਤਾ ਅਜੇ ਤੱਕ ਪੱਕੇ ਹੋਣ ਦੀ ਮੰਗ ਕਰਦਾ। ਉਮੀਦ ਹੈ ਸ਼ਾਇਦ ਕੋਈ ਪ੍ਰਸ਼ਾਸਨਿਕ ਅਧਿਕਾਰੀ ਜਾਂ ਸ਼ਾਇਦ ਪੰਜਾਬ ਸਰਕਾਰ ਜਾਂ ਕੇਂਦਰ ਸਰਕਾਰ ਕਦੇ ਇਸ ਗੱਲ ਵੱਲ ਸਵੱਲੀ ਨਜ਼ਰ ਮਾਰੇ ਕਿ ਜਿਹੜਾ ਪਿੰਡ, ਜਿਹੜਾ ਨਗਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਚਰਨ ਛੋਹ ਪ੍ਰਾਪਤ ਹੈ, ਸਮੁੱਚੇ ਪੰਜਾਬ ਦੇ, ਭਾਰਤ ਦੇ ਨਕਸ਼ੇ ਤੇ, ਸੰਸਾਰ ਦੇ ਨਕਸ਼ੇ ਤੇ ਇੱਕ ਵਿਸ਼ੇਸ਼ ਸਥਾਨ ਰੱਖਦਾ ਹੈ, ਉਸ ਨਗਰ ਦੇ ਵਿੱਚ ਜਿਹੜੀਆਂ ਘਾਟਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ, ਜੇ ਕੋਈ ਫਿਰਨੀ ਦੀ ਘਾਟ ਹੈ, ਗਲੀਆਂ ਦੀ ਘਾਟ ਹੈ, ਵਾਟਰ ਸਪਲਾਈ ਦੀ ਜਾਂ ਨਿਕਾਸੀ ਦੀ ਘਾਟ ਹੈ, ਉਹਨਾਂ ਤੇ ਉਮੀਦ ਹੈ, ਕਿਉਂਕਿ ਪੰਜਾਬ ਸਰਕਾਰ ਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਆਉਣ ਵਾਲੇ ਜਿਹੜਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਆ ਰਿਹਾ ਆਉਣ ਵਾਲੇ ਸਾਲ ਦੇ ਵਿੱਚ, ਤਾਂ ਇਸ ਸਾਲ ਦੇ ਵਿੱਚ ਜਿਹੜਾ ਅਸੀਂ ਸਾਲ ਦੇ ਵਿੱਚ ਚੱਲ ਰਹੇ ਹਾਂ ਦੋ ਹਜ਼ਾਰ ਪੱਚੀ ਦੇ ਵਿੱਚ, ਕਿਉਂਕਿ ਸੋਲਾਂ ਸੌ ਪਝੱਤਰ ਦੇ ਵਿੱਚ ਸ਼ਹੀਦੀ ਹੁੰਦੀ ਹੈ, ਤਾਂ ਹੁਣ ਜਦੋਂ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ, ਉਮੀਦ ਹੈ ਸਰਕਾਰ ਦੀ ਸਵੱਲੀ ਨਜ਼ਰ ਇਸ ਗੱਲ ਵੱਲ ਵੀ ਪਊ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਇਸ ਨਗਰ ਦੇ ਵਿੱਚ ਜਿੰਨੀਆਂ ਕੁ ਘਾਟਾਂ ਨੇ, ਭਾਵੇਂ ਵਿੱਦਿਅਕ ਰੂਪ ਦੇ ਵਿੱਚ, ਭਾਵੇਂ ਸਿਹਤ ਸੇਵਾਵਾਂ ਦੇ ਰੂਪ ਦੇ ਵਿੱਚ, ਭਾਵੇਂ ਇਸ ਨਗਰ ਦੇ ਵਸਨੀਕਾਂ ਵਾਸਤੇ, ਉਹਨਾਂ ਘਾਟਾਂ ਨੂੰ ਵੀ ਦੂਰ ਕੀਤਾ ਜਾਣਾ। ਤੇ ਤੁਸੀਂ ਪੰਜਾਬ ਦੇ ਖਾਸ ਕਰਕੇ ਇਸ ਨਗਰ ਦੇ ਨੌਜਵਾਨ ਲੜਕੇ ਲੜਕੀਆਂ ਜਿਹੜੇ ਇਸ ਪਿੰਡ ਚੋਂ ਪ੍ਰਵਾਸ ਕਰ ਚੁੱਕੇ ਹੋ, ਆਪਣੇ ਪਰਿਵਾਰਾਂ ਸਮੇਤ ਆਪਣੇ ਰੁਜ਼ਗਾਰ ਲਈ, ਆਪਣੀ ਵਿੱਦਿਆ ਲਈ ਜਿੱਥੇ ਕਿਤੇ ਬੈਠੇ ਹੋ ਵਿਦੇਸ਼ਾਂ ਦੇ ਵਿੱਚ, ਇਸ ਦਿਨ ਵਾਸਤੇ ਜ਼ਰੂਰ ਇੱਕ ਵਾਰ ਆਪਣੇ ਦਿਮਾਗੀ ਤੌਰ ਤੇ ਯਾਦ ਕਰਕੇ, ਕਿਉਂਕਿ ਇੱਕ ਵਿਸਾਖ ਕਈ ਵਾਰ ਤੇਰਾਂ ਅਪ੍ਰੈਲ ਨੂੰ ਆਉਂਦਾ, ਕਈ ਵਾਰ ਚੌਦਾਂ ਅਪ੍ਰੈਲ ਨੂੰ ਆਉਂਦਾ, ਕਿਉਂਕਿ ਪੱਕਾ ਕਰ ਦਿੱਤਾ ਗਿਆ ਦਿਨ। ਜ਼ਰੂਰੀ ਨਹੀਂ ਕਿ ਤੇਰਾਂ ਅਪ੍ਰੈਲ ਹੀ ਹੁੰਦਾ, ਕਦੇ ਉਹ ਚੌਦਾਂ ਅਪ੍ਰੈਲ ਆ ਜਾਂਦਾ, ਕਦੇ ਤੇਰਾਂ ਅਪ੍ਰੈਲ ਆ ਜਾਂਦਾ। ਤਾਂ ਇੱਕ ਵਿਸਾਖ ਵਾਲੇ ਦਿਨ ਜਦੋਂ ਵੀ ਤੁਸੀਂ ਜਿੱਥੇ ਕਿਤੇ ਵੀ ਹੋ, ਤਾਂ ਇੱਕ ਵਾਰ ਆਪਣੇ ਦਿਮਾਗੀ ਤੌਰ ਤੇ ਜ਼ਰੂਰ ਆਪਣਾ ਦਿਮਾਗ, ਆਪਣੀਆਂ ਭਾਵਨਾਵਾਂ, ਮਾਨਸਿਕ ਤੌਰ ਤੇ ਜ਼ਰੂਰ ਹਾਜ਼ਰੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਇਸ ਨਗਰ ਤੇ ਇਸ ਸਥਾਨ ਤੇ ਵੱਲ ਜ਼ਰੂਰ ਸੇਧਿਤ ਕਰਿਓ, ਕਿਉਂਕਿ ਤੁਸੀਂ ਇਸ ਨਗਰ ਦੇ ਵਿੱਚੋਂ ਤਰੱਕੀਆਂ ਕਰਕੇ, ਇਸ ਨਗਰ ਦੇ ਵਿੱਚੋਂ ਪੜ੍ਹਾਈਆਂ ਕਰਕੇ, ਇਸ ਨਗਰ ਦਾ ਪੌਣ ਪਾਣੀ ਮਾਣ ਕੇ ਅੱਜ ਵਿਦੇਸ਼ਾਂ ਦੇ ਵਿੱਚ ਸੈੱਟ ਹੋ, ਜਿੱਥੇ ਕਿਤੇ ਵੀ ਬੈਠੇ ਹੋ, ਵੱਖ-ਵੱਖ ਸੇਵਾਵਾਂ ਦੇ ਖੇਤਰਾਂ ਦੇ ਵਿੱਚ ਬੈਠੇ ਹੋ। ਦੂਜੇ ਲੋਕ ਜਿਹੜੇ ਤੁਸੀਂ ਇਸ ਵੀਡੀਓ ਨੂੰ ਵੇਖੋਗੇ, ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਜਦੋਂ ਕਦੇ ਤੁਹਾਡਾ ਕਦੇ ਇਸ ਏਰੀਏ ਦੇ ਵਿੱਚ ਗੇੜਾ ਵੱਜੇ, ਜ਼ਿਲ੍ਹਾ ਬਰਨਾਲਾ ਦੇ ਵਿੱਚ, ਜਦੋਂ ਕਦੇ ਤੁਸੀਂ ਬਠਿੰਡਾ ਨੂੰ ਜਾਓ, ਜਦੋਂ ਕਦੇ ਤੁਸੀਂ ਬਰਨਾਲੇ ਤੋਂ ਮੋਗੇ ਨੂੰ ਜਾਓ, ਤਪਾ ਲੰਘੋ, ਪੱਖੋ ਕੈਂਚੀਆਂ ਲੰਘੋ, ਭਦੌੜ ਆਵੋ, ਹੰਡਿਆਇਆ ਆਵੋ, ਅੜੀਸਰ ਸਾਹਿਬ ਆਵੋ, ਤਾਂ ਇਸ ਨਗਰ ਦੇ ਵਿੱਚ ਵੀ ਇਸ ਇਤਿਹਾਸਕ ਇਹ ਇਤਿਹਾਸਕ ਸਥਾਨ ਦੇ ਦਰਸ਼ਨ ਕਰਕੇ ਨਤਮਸਤਕ ਹੋ ਕੇ ਆਪਣੀ ਸ਼ਰਧਾ ਨੂੰ ਜ਼ਰੂਰ ਭੇਟ ਕਰਿਓ। ਉਮੀਦ ਹੈ ਤੁਹਾਨੂੰ ਅੱਜ ਦੀ ਇਸ ਵੀਡੀਓ ਨੂੰ ਜ਼ਰੂਰ ਤੁਹਾਨੂੰ ਕੋਈ ਜਾਣਕਾਰੀ ਮਿਲੀ ਹੋਊਗੀ, ਤੁਸੀਂ ਜ਼ਰੂਰ ਪਸੰਦ ਕਰੋਗੇ। ਮੈਂ Sukhwinder Singh Dhillwan ਤੁਹਾਡੀ ਸੇਵਾ ਲਈ।